ਇਹ ਵੋਟਾਂ ਦੋ ਹਜ਼ਾਰ ਬਾਈ ਚ ਪਈਆਂ। ਜਿਹੜੇ ਮੁੰਡੇ ਕੁੜੀਆਂ ਨੇ ਵਿਆਹ ਕਰਾਉਣੇ ਸੀ, ਉਹ ਕਹਿੰਦੇ ਅਸੀਂ ਬਾਅਦ ਚ ਵਿਆਹ ਕਰਾਵਾਂਗੇ ਪੱਚੀ ਤੋਂ। ਉਹ ਕਹਿੰਦੇ ਕਿਉਂ? ਕਹਿੰਦੇ ਇੱਥੇ ਚੰਡੀਗੜ੍ਹ ਬਣ ਜੂਗਾ। ਉਹ ਨਾ ਚੰਡੀਗੜ੍ਹ ਰਿਹਾ ਨਾ ਕੋਈ ਹੋਰ ਹੈ, ਪਿੰਡਾਂ ਨਾਲੋਂ ਭੈੜਾ ਹਾਲ ਹੋ ਗਿਆ। ਤਾਂ ਮੁੰਡੇ ਕੁੜੀਆਂ ਬਲਕਿ ਵਿਆਹ ਹੀ ਨਹੀਂ ਹੋਇਆ।
ਤੁਹਾਨੂੰ ਉਮੀਦ ਸੀਗੀ ਵੀ ਚੰਡੀਗੜ੍ਹ ਬਣਾ ਦੇਣਗੇ?
ਤਾਈਓ ਕੁੜੀ ਮੁੰਡੇ ਦੇ ਵਿਆਹ ਲੇਟ ਹੋ ਗਏ ਜੀ। ਚਾਰ ਸਾਲ ਚਾਰ ਸਾਲ ਮੁੰਡੇ ਕੁੜੀਆਂ ਨੇ ਪੂਰਾ ਸੰਤਾਪ ਤੇ ਲਈ ਵਿਆਹ ਸੀ ਚੰਡੀਗੜ੍ਹ 'ਚ ਕਰਾਉਣਾ, ਉਹ ਨਾ ਚੰਡੀਗੜ੍ਹ ਰਿਹਾ ਨਾ ਤੇ ਮੋੜ ਰਿਹਾ।
ਹੁਣ ਤਾਂ ਫਿਰ ਰਿਸ਼ਤੇ ਵੀ ਹੁਣ ਹਟ ਗਏ ਹੋਣਗੇ।
ਤਾਂ ਹੁੰਦੇ ਨਹੀਂ ਜੀ, ਜਿਹੜੇ ਹੁੰਦੇ ਆ ਜਿਹੜੇ ਹੁੰਦੇ ਆ ਵੀ ਟੁੱਟੀ ਜਾਂਦੇ ਆ।
ਪਾਣੀ ਪਾਣੀ ਹੋ ਗਈ ਮਿੱਤਰਾ, ਹਾਂ ਪਾਣੀ ਪਾਣੀ ਹੋ ਗਈ ਮਿੱਤਰਾ, ਉਹ ਲੈ ਪੈਂਦਾ ਪਾਣੀ ਹੋਣ ਕਰਕੇ ਜਿਹੜਾ ਗਾਹਕ ਹੈ ਸਾਰਾ ਤਲਵੰਡੀ ਰਾਮਪੁਰਾ ਡਿਵਾਈਡ ਹੋ ਗਿਆ, ਕਿਉਂ ਮੌੜ 'ਚ ਐਂਟਰੀ ਹੈ ਨਹੀਂ ਉਹਨਾਂ ਦੀ, ਤਾਂ ਗਾਹਕ ਆਊ ਕਿੱਥੋਂ ਜੀ?
ਇੱਥੇ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਜਿਤਾ ਦਿਓ, ਭਗਵੰਤ ਮਾਨ ਦੀ ਸਰਕਾਰ ਬਣਾ ਦਿਓ, ਮੈਂ ਮੌੜ ਮੰਡੀ ਨੂੰ ਚੰਡੀਗੜ੍ਹ ਬਣਾ ਦੂੰਗਾ। ਪਰ ਉਹ ਥੋੜਾ ਜਿਹਾ ਜ਼ਿਆਦਾ ਭਾਵੁਕ ਹੋ ਕੇ ਥੋੜੀ ਘੱਟ ਗੱਲ ਕਰ ਗਏ, ਕਿਉਂਕਿ ਮੈਨੂੰ ਲੱਗਦਾ ਜਿਹੜੇ ਹਾਲਾਤ ਨੇ ਉਹ ਸਾਡੇ ਚੰਡੀਗੜ੍ਹ ਬਣਨ ਵਾਲੇ ਨਹੀਂ ਹੈਗੇ। ਉਹ ਹਾਲਾਤ ਜਿਹੜਾ ਇਟਲੀ ਦਾ ਵੈਨਿਸ ਸ਼ਹਿਰ ਹੈ, ਜਿਹੜਾ ਕਿ ਮਸ਼ਹੂਰ ਹੈ ਕਿ ਸਿਰਫ ਉਹ ਪਾਣੀ ਦੇ ਵਿੱਚ ਹੀ ਬਣਿਆ ਹੋਇਆ ਹੈ, ਤਾਂ ਸਾਡੇ ਉਹ ਹਾਲਾਤ ਅੱਜ ਦੀ ਡੇਟ ਦੇ ਵਿੱਚ ਬਣ ਰਹੇ ਨੇ।
ਜਦੋਂ ਗਰਲ ਸਕੂਲ ਵੇਲੇ ਸਾਡੀਆਂ ਧੀਆਂ ਭੈਣਾਂ ਟੱਪਦੀਆਂ, ਇੱਥੋਂ ਤੱਕ ਗਿੱਟਿਆਂ ਤੋਂ ਵੀ ਉੱਤੋਂ ਤੱਕ ਸਲਵਾਰਾਂ ਚੱਕ ਕੇ ਟੱਪਦੀਆਂ। ਧੀਆਂ ਭੈਣਾਂ ਦੀ ਇੱਜ਼ਤ ਗਲੀਆਂ 'ਚ ਉੱਡਦੀ ਹੈ। ਅਸੀਂ ਉਹ ਰੋਕਣ ਵਾਸਤੇ ਖੜੇ ਹਾਂ, ਕਿਉਂਕਿ ਗੱਲ ਹੁਣ ਇੱਜ਼ਤ ਤੇ ਆਈ ਹੋਈ ਹੈ। ਸਾਡੇ ਮੰਡੀ ਦਾ ਵਾਸੀ ਸੀਗਾ, ਐਸੇ ਸੀਵਰੇਜ ਦੀ ਗਲਤੀ ਕਾਰਨ ਉਹ ਜਾਨ ਗਵਾ ਬੈਠਾ। ਪਤਾ ਨਹੀਂ ਕਿੰਨੇ ਲੋਕ ਲੱਤਾਂ ਬਾਹਾਂ ਤੜਾਈ ਬੈਠੇ ਐ। ਮੁੱਖ ਮੰਤਰੀ ਨੇ ਆਣਾ ਹੋਵੇ, ਘੰਟੇ 'ਚ ਮੰਡੀ ਸਾਫ਼ ਹੋ ਜਾਂਦੀ ਹੈ। ਸਾਡੀ ਮੰਡੀ ਹੈ, ਕਿਸੇ ਨੂੰ ਸੱਤਰ ਸਾਲ ਹੋ ਗਏ ਰਹਿੰਦੇ ਨੂੰ, ਕਿਸੇ ਨੂੰ ਸੌ ਸਾਲ ਹੋ ਗਏ, ਸਾਡੇ ਵਾਸਤੇ ਤਾਂ ਮੰਡੀ ਸਾਫ਼ ਨਹੀਂ ਹੁੰਦੀ।
MLA ਸਾਹਿਬ ਤਾਂ ਕੰਮ ਕਰਦੇ ਕਹਿੰਦੇ ਫਿਰਦੇ ਨੇ, ਮੌੜ ਦੇ ਵਿੱਚ ਤੁਰੇ ਫਿਰਦੇ ਨੇ ਕੰਮ ਕਰਦੇ।
ਉਹ ਕਈ ਵਾਰੀ ਖਾਧੀ ਪੀਤੀ ਚ ਕੁਝ ਕਹਿ ਜਾਂਦੇ ਹੋਣਗੇ। ਅਸੀਂ ਤਾਂ ਕਦੇ ਮੇਰੇ ਖਿਆਲ ਤਿੰਨ ਸਾਢੇ ਤਿੰਨ ਸਾਲਾਂ ਚ ਦੇਖੇ ਨਹੀਂ ਕਦੇ ਮੌੜ ਮੰਡੀ ਦੇ ਵਿੱਚ।
ਪਹਿਲਾਂ ਆ ਕੇ ਇੱਥੇ ਵੀਡੀਓ ਵੀ ਪੈਂਦੀਆਂ ਸੀ, ਪਹਿਲਾਂ ਇੱਥੇ ਪਾਣੀ ਖੜਾ ਸੀ ਉਹ ਵੀ ਦਿਸਦਾ ਹੁੰਦਾ ਸੀ, ਪਹਿਲਾਂ ਇੱਥੇ ਆ ਕੇ ਸਪੀਚਾਂ ਵੀ ਹੁੰਦੀਆਂ ਸੀ, ਫਿਰ ਜਿੱਤਣ ਤੋਂ ਬਾਅਦ ਮੌੜ ਕਿਉਂ ਦਿਸਣੋਂ ਹਟ ਗਿਆ?
ਹੋ ਸਕਦਾ ਵੀ ਵੋਟ ਵੂਟ ਬਹੁਤ ਜ਼ਿਆਦਾ ਪੈ ਗਈ, ਕੋਈ ਉਹਦਾ ਨਸ਼ਾ ਨੁਸ਼ਾ ਵੀ ਵੱਧ ਹੋ ਗਿਆ ਹੋਵੇ, ਮੌੜ ਮੰਡੀ ਚੰਗੀ ਲੱਗਣੋਂ ਹਟ ਗਈ ਹੋਵੇ। ਪਤਾ ਕੀ ਹੈ ਜੀ, ਜੇ ਕਿਤੇ ਕੋਈ ਚੀਜ਼ ਗਮਾਚੀ ਹੋਵੇ ਤਾਂ ਲੱਭ ਜਾਂਦੀ ਹੈ। ਜਦੋਂ ਕੋਈ ਇਨਵਿਜ਼ੀਬਲ ਹੀ ਹੋ ਜੇ ਨਾ, ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਆ, ਹਾਂ ਮਿਸਟਰ ਇੰਡੀਆ ਵਾਲਾ, ਤਾਂ ਫਿਰ ਉਹ ਲੱਭਦਾ ਨਹੀਂ।
ਪਾਣੀ ਮਿਕਸ ਆ ਰਿਹਾ, ਸੀਵਰੇਜ ਦਾ ਪਾਣੀ ਮਿਕਸ, ਪੀਣ ਵਾਲਾ ਪਾਣੀ ਪੂਰਾ ਮਿਕਸ ਆ ਰਿਹਾ। ਤੁਸੀਂ ਕੋਈ ਵੀ ਇੱਕ ਘਰ ਦੇ ਵਿੱਚੋਂ ਕਿਸੇ ਦਾ ਵੀ ਟੈਸਟ ਕਰਾ ਲਓ, ਉਹਨੂੰ ਨਮੂਨੀਆ ਮਲੇਰੀਆ ਤਾਂ ਨਾਰਮਲ ਹੈ, ਟਾਈਫਾਇਡ ਵਗੈਰਾ ਨਾਰਮਲ ਹੈ, ਇਸ ਤੱਕ ਇਨਫੈਕਸ਼ਨ ਦਾ ਜਵਾਕ ਨਹੀਂ ਠੀਕ ਹੋ ਰਹੇ ਟ੍ਰੀਟਮੈਂਟ ਲੈ ਲੈ ਕੇ। ਮੋੜ ਦੇ ਟ੍ਰੀਟਮੈਂਟ ਨਹੀਂ ਮਿਲਦਾ, ਬਠਿੰਡੇ ਚੰਡੀਗੜ੍ਹ ਜਾਂਦਾ ਅਗਲਾ, ਕੋਈ ਟ੍ਰੀਟਮੈਂਟ ਨਹੀਂ ਮਿਲਦਾ ਸਹੀ।
MLA ਤੋਂ ਅੱਗੇ ਨਹੀਂ ਕੋਸ਼ਿਸ਼ ਕੀਤੀ ਵੀ ਇਹਨਾਂ ਦੀ ਉੱਪਰਲੀ ਲੀਡਰਸ਼ਿਪ ਤੱਕ ਗੱਲਬਾਤ?
ਮੰਡੀ ਦਿਸਦੀ ਹੋਈ ਨਹੀਂ, ਮੰਡੀ ਦਿਸਦੀ ਨਹੀਂ MLA ਨੂੰ।
ਇਹ ਮੰਡੀ ਦੇ ਵਿੱਚ ਛੱਡ ਛੱਡ ਲੋਕ ਜਾਈ ਜਾਂਦੇ, ਦਸ ਪੰਦਰਾਂ ਘਰ ਹੁਣ ਜਾ ਰਹੇ ਚੰਡੀਗੜ੍ਹ ਨੂੰ ਸ਼ਿਫਟ ਹੋ ਗਏ ਇੱਥੋਂ। ਬਾਜ਼ਾਰ ਹੋਏ ਖਾਲੀ ਹੋ ਜਾਣਗੇ, ਦੋ ਸਾਲਾਂ ਨੂੰ ਦੇਖੋਗੇ ਬਾਜ਼ਾਰ ਖਾਲੀ ਹੋਣਗੇ ਇੱਥੇ, ਜੇ ਆਹੀ ਹਾਲਾਤ ਰਹੇ ਤਾਂ। ਦਸ ਬਾਰਾਂ ਘਰ ਤਾਂ ਹੁਣ ਤਿਆਰੀ ਕਰ ਲਈ, ਇਕੱਤੀ ਮਾਰਚ ਨੂੰ ਜਾ ਰਹੇ ਆ, ਪੰਜ ਸੱਤ ਦੁਕਾਨਾਂ ਬੰਦ ਹੋ ਜਾਣਗੀਆਂ। ਮੇਨ ਬਾਜ਼ਾਰ 'ਚ ਕੰਮ ਹੈ ਨਹੀਂ, ਭੁੱਖੇ ਮਰਦੇ ਲੋਕ ਹੁਣ ਕਰਨ ਵੀ ਕੀ।
ਮੁੱਖ ਮੰਤਰੀ ਸਾਹਿਬ ਵੀ ਆਏ ਸੀ, ਆ ਕੇ ਇੱਥੋਂ ਦੀ ਲੰਘੇ ਆ, ਇੱਥੋਂ ਰੈਲੀ ਵੀ ਕਰਕੇ ਗਏ ਆ, ਫਿਰ ਕੀ ਲੱਗਦਾ ਕਿ ਉਹਨਾਂ ਦੇ ਗੱਲਾਂ?
ਉਹਨਾਂ ਦੇ ਤਾਂ ਕੋਈ ਜੂਨ ਸਰਕਦੀ, ਉਹਨਾਂ ਨੂੰ ਕੋਈ ਗੱਲ ਦੀ ਨਹੀਂ ਪਤਾ, ਮੌੜ ਮੰਡੀ ਨਹੀਂ ਪਤਾ ਵੀ ਹੈਗੀ ਕਿ ਨਹੀਂ ਹੈਗੀ, ਸ਼ਹਿਰ ਹੀ ਨਹੀਂ ਪਤਾ ਵੀ ਹੈਗਾ ਕਿ ਨਹੀਂ ਹੈਗਾ।
ਵੀਹ ਦਿਨ ਤੋਂ ਉਹ ਮਿੰਨਤਾਂ ਕਰਦੇ ਰਹੇ, ਆਖੀਰ ਤੇ ਅੱਕੇ ਹੋਏ ਨੇ ਜਦੋਂ ਰੋਡ ਜਾਮ ਕਰਤਾ। ਤੁਸੀਂ ਯਕੀਨ ਮੰਨੋ, ਦਸ ਮਿੰਟਾਂ ਦੇ ਵਿੱਚ ਪਾਣੀ ਨਿਕਲ ਗਿਆ।
ਤਾਂ ਫਿਰ ਉਹਦੀ ਪਤਾ ਲੱਗਦਾ ਉਹ ਧਰਨੇ ਪ੍ਰਦਰਸ਼ਨ ਕਰਦੇ ਹੋ।
ਆ ਉਹੀ ਗੱਲ ਹੈ ਨਾ, ਅਸੀਂ ਵੀ ਉਹੀ ਕਰ ਰਹੇ ਕਿ ਸਾਨੂੰ ਧਰਨੇ ਕਿਉਂ ਲਾਣੇ ਪੈ ਰਹੇ ਹੈ। ਕੋਈ ਵੀ ਅਫਸਰ, ਤੁਸੀਂ ਕਿਸੇ ਵੀ ਅਫਸਰ ਨੂੰ ਤੁਸੀਂ ਜਾ ਕੇ ਪੁੱਛੋ ਨਾ, ਆਫ the record ਹਰ ਅਫਸਰ ਇਹੀ ਕਹਿੰਦਾ ਕਿ ਮੇਰੀ ਮੌੜ ਦੇ ਵਿੱਚ ਡਿਊਟੀ ਨਾ ਲਾਓ। ਇਹ ਹਾਲਾਤ ਹੋ ਗਏ ਨੇ। ਜੇ ਕਿਸੇ ਨਾਲ ਕਿਸੇ MLA ਨੇ, ਕਿਸੇ ਮੰਤਰੀ ਨੇ ਦੁਸ਼ਮਣੀ ਕੱਢਣੀ ਹੁੰਦੀ ਹੈ, ਕਿਸੇ ਨੂੰ ਸਜ਼ਾ ਦੇਣੀ ਹੁੰਦੀ ਹੈ, ਉਹਨੂੰ ਕਹਿੰਦੇ ਮੌੜ 'ਚ ਭੇਜ ਦਿਓ।
ਝੀਲਾਂ ਵਾਲਾ ਸ਼ਹਿਰ ਬਠਿੰਡਾ ਤਾਂ ਜ਼ਰੂਰ ਸੁਣਿਆ ਹੋਣਾ, ਪਰ ਅੱਜ ਮੈਂ ਤੁਹਾਨੂੰ ਝੀਲਾਂ ਵਾਲੀ ਮੰਡੀ ਦੇ ਵਿੱਚ ਲੈ ਕੇ ਆਇਆ। ਮੈਂ ਮੌੜ ਮੰਡੀ ਦੇ ਵਿੱਚ ਖੜਾ। ਫਰਕ ਇੰਨਾ ਕਾ ਕਿ ਝੀਲਾਂ ਇੱਥੇ ਹਰ ਗਲੀ ਦੇ ਵਿੱਚ ਨੇ ਤੇ ਉਹਨੇ ਸੀਵਰੇਜ ਦੇ ਪਾਣੀ ਦੀਆਂ। ਇਹ ਕੋਈ ਹੁਣ ਦਾ ਨਹੀਂ, ਇਹ ਬਹੁਤ ਟਾਈਮ ਦਾ ਮਸਲਾ ਆ। ਮੁੱਖ ਮੰਤਰੀ ਸਾਹਿਬ ਵੀ ਇੱਥੇ ਆਉਂਦੇ ਨੇ, ਉਹ ਗੱਲ ਵੱਖਰੀ ਆ ਕਿ ਲੰਘਣਾ ਉਹਨਾਂ ਨੂੰ ਗੱਡੀ ਦੇ ਵਿੱਚੋਂ ਲੁੱਕ ਕੇ ਪੈਂਦਾ ਆ। MLA ਸਾਹਿਬ ਵੀ ਇੱਥੇ ਆਉਂਦੇ ਨੇ, ਚੰਗਾ ਮਾਣ ਸਨਮਾਨ ਸ਼ਹਿਰ ਵਾਸੀਆਂ ਦੇ ਵੱਲੋਂ ਉਹਨਾਂ ਦਾ ਉਸ ਵੇਲੇ ਵੀ ਕੀਤਾ ਜਾਂਦਾ। ਹੁਣ ਵੀ ਇੱਕ ਨੌਜਵਾਨ ਭੁੱਖ ਹੜਤਾਲ ਦੇ ਉੱਪਰ ਬੈਠਾ। ਅੱਜ ਵੀ ਪੂਰੀ ਮੰਡੀ ਜਿਹੜੀ ਆ ਉਹ ਬੰਦ ਆ। ਵਿਰੋਧਤਾ ਸਿਰਫ ਇਸ ਚੀਜ਼ ਦੀ ਆ ਕਿ ਧਰਵਾਸੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿੱਤੇ ਗਏ, ਧਰਵਾਸੇ ਮੌਕੇ ਦੇ MLA ਦੇ ਵੱਲੋਂ ਦਿੱਤੇ ਗਏ, ਪਰ ਹਾਲਾਤ ਹਾਲੇ ਵੀ ਜਿਉਂ ਦੇ ਤਿਉਂ ਨੇ। ਗੰਦੀਆਂ ਝੀਲਾਂ ਵਾਲੀ ਜਿਹੜੇ ਮੌੜ ਮੰਡੀ ਆ ਉਹ ਹਾਲੇ ਤੱਕ ਜਿਉਂ ਦੀ ਤਿਉਂ ਹੈ। ਸ਼ਹਿਰ ਵਾਸੀ ਮੇਰੇ ਨਾਲ ਨੇ, ਗੱਲਬਾਤ ਜਿਹੜੀ ਆ ਉਹ ਕਰਾਂਗੇ। ਭਾਈ ਜੀ, ਮੁੱਖ ਮੰਤਰੀ ਸਾਹਿਬ ਵੀ ਇੱਥੇ ਆਏ, ਹਾਲਾਂਕਿ ਉਹ ਵੀ ਲੁੱਕ ਕੇ ਲੰਘੇ, MLA ਸਾਹਿਬ ਵੀ ਆਉਂਦੇ ਰਹੇ, MLA ਸਾਹਿਬ ਦਾ ਵੀ ਮਾਣ ਸਨਮਾਨ ਚੰਗਾ ਹੋਇਆ ਜਦੋਂ ਦੁਕਾਨਾਂ ਦੇ ਵਿੱਚ ਆ ਕੇ।
ਮੈਂ ਤੁਹਾਡੀ ਗੱਲ ਰੋਕਣਾ ਚਾਹੁੰਦਾ ਜੀ ਕਿ MLA ਸਾਹਿਬ ਮੌੜ ਮੰਡੀ ਦੇ ਵਿੱਚ ਕਦੇ ਨਹੀਂ ਆਉਂਦੇ। ਸਿਰਫ ਜੇ ਕਿਤੇ ਕੋਈ ਪ੍ਰੋਗਰਾਮ ਹੈ ਉਹਨਾਂ ਦੇ ਕਿਸੇ ਵਰਕਰ ਦਾ ਜਾਂ ਕੋਈ ਉਹਨੂੰ ਬੁਲਾਉਂਦਾ ਹੈ, ਉੱਥੇ ਜਾਂਦੇ ਆ, ਉਸ ਤੋਂ ਬਾਅਦ ਵਾਪਸ ਆਪਣੇ ਵੱਲ। ਅਸੀਂ ਸਾਨੂੰ ਨਹੀਂ ਪਤਾ ਕਿੱਥੇ ਰਹਿੰਦੇ ਆ, ਪਰ ਮੌੜ ਮੰਡੀ ਦੇ ਵਿੱਚ MLA ਸਾਹਿਬ ਕਦੇ
ਪਰ MLA ਤਾਂ ਮੋੜਦੇ ਹੀ ਨੇ ਉਹ।
ਹੈਗੇ ਤਾਂ ਮੌੜ ਦੇ ਜੀ ਦੇਖੋ, ਪਰ ਆਉਂਦੇ ਨਹੀਂ ਕਦੇ ਜੀ। ਹੁਣ ਦੇਖੋ ਸਾਨੂੰ ਤਾਂ ਲਵਾਰਸ ਛੱਡ ਰੱਖਿਆ ਉਹਨਾਂ ਨੇ, ਤਾਂ ਕੋਈ ਗੱਲ ਨਹੀਂ, ਅੱਗੇ ਅਸੀਂ ਵੀ ਲਵਾਰਸ।
ਇਹ ਕਦੋਂ ਤੋਂ ਆ ਇਹ ਸਮੱਸਿਆ ਦੀ ਜੇ ਗੱਲ ਕਰਾਂ ਤਾਂ ਸਮੱਸਿਆ ਕਦੋਂ ਤੋਂ ਆ?
ਦੇਖੋ ਸਮੱਸਿਆ ਸਰ, ਜੇ ਮੈਂ ਕਹਾਂ ਕਿ ਲਗਭਗ ਚਾਰ ਪੰਜ ਸਾਲਾਂ ਤੋਂ ਸਮੱਸਿਆ ਇਹ ਹੈਗੀ ਹੈ। ਵੋਟਾਂ ਤੋਂ ਜਦੋਂ ਵਿਧਾਨ ਸਭਾ ਦੀ ਵੋਟਾਂ ਪਈਆਂ ਸੀ, ਸਾਲ ਕੁ ਪਹਿਲਾਂ ਸਮੱਸਿਆ ਹੋਣੀ ਸ਼ੁਰੂ ਹੋ ਗਈ ਸੀਗੀ। ਪਰ ਉਦੋਂ MLA, ਜਦੋਂ ਹੁਣ ਮੌਜੂਦਾ ਜਿਹੜੇ MLA ਨੇ, ਉਸ ਟਾਈਮ ਦੇ ਕੈਂਡੀਡੇਟ ਸੀਗੇ ਉਹ ਤੇ ਆਮ ਆਮ ਆਦਮੀ ਪਾਰਟੀ ਦਾ ਚਿਹਰਾ ਸੀਗੇ ਮੌੜ ਦੇ ਵਿੱਚ, ਉਹ ਮੀਂਹ ਦੇ ਵਿੱਚ ਪਾਣੀ ਖੜ ਜਾਂਦਾ ਸੀਗਾ, ਆ ਕੇ ਵੀਡੀਓ ਪਾਉਂਦੇ ਰਹੇ ਆ। ਸੋਸ਼ਲ ਮੀਡੀਆ ਤੁਸੀਂ ਦੇਖ ਵੀ ਲਓਗੇ, ਉਹਨਾਂ ਦੇ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ ਨੇ, ਤਾਂ ਉਹ ਕਹਿੰਦੇ ਸਾਨੂੰ ਜਿਤਾ ਦਿਓ। ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਕੈਂਪੇਨ ਹੋਇਆ, ਰਾਘਵ ਚੱਢਾ ਨਾਲ ਆ ਕੇ ਇਹੀ ਚੌਂਕ ਦੇ ਵਿੱਚ, ਸਾਡਾ ਫੇਮਸ ਚੌਂਕ ਆ, ਕਿਉਂਕਿ ਕੋਈ ਵੀ ਰੋਡ ਸ਼ੋਅ ਕਰਦੇ ਆ Aam Aadmi Party, specially Aam Aadmi Party, ਉਹਨਾਂ ਸਮਾਪਮ ਰੋਡ ਸ਼ੋਅ ਦਾ ਇੱਥੇ ਹੀ ਕਰਦੇ ਆ। ਅਖੀਰਲਾ ਭਾਸ਼ਣ ਮੌੜ ਦੇ ਮੰਡੀ ਦੇ ਵਿੱਚ ਉਹ ਇੱਥੇ ਹੀ ਗੱਡੀ ਦੇ ਵਿੱਚੋਂ ਦਿੰਦੇ ਆ। ਤਾਂ ਇੱਥੇ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਜਿਤਾ ਦਿਓ, ਭਗਵੰਤ ਮਾਨ ਦੀ ਸਰਕਾਰ ਬਣਾ ਦਿਓ, ਮੈਂ ਮੌੜ ਮੰਡੀ ਨੂੰ ਚੰਡੀਗੜ੍ਹ ਬਣਾ ਦੂੰਗਾ। ਪਰ ਉਹ ਥੋੜਾ ਜਿਹਾ ਜ਼ਿਆਦਾ ਭਾਵੁਕ ਹੋ ਕੇ ਥੋੜੀ ਘੱਟ ਗੱਲ ਕਰ ਗਏ, ਕਿਉਂਕਿ ਮੈਨੂੰ ਲੱਗਦਾ ਜਿਹੜੇ ਹਾਲਾਤ ਨੇ ਉਹ ਸਾਡੇ ਚੰਡੀਗੜ੍ਹ ਬਣਨ ਵਾਲੇ ਨਹੀਂ ਹੈਗੇ। ਉਹ ਹਾਲਾਤ ਜਿਹੜਾ ਇਟਲੀ ਦਾ ਵੈਨਿਸ ਸ਼ਹਿਰ ਹੈ, ਜਿਹੜਾ ਕਿ ਮਸ਼ਹੂਰ ਹੈ ਕਿ ਸਿਰਫ ਉਹ ਪਾਣੀ ਦੇ ਵਿੱਚ ਹੀ ਬਣਿਆ ਹੋਇਆ ਹੈ, ਤਾਂ ਸਾਡੇ ਉਹ ਹਾਲਾਤ ਅੱਜ ਦੀ ਡੇਟ ਦੇ ਵਿੱਚ ਬਣ ਰਹੇ ਨੇ। ਸਾਨੂੰ ਉਮੀਦ ਸੀਗੀ, ਅਸੀਂ ਵੋਟਾਂ ਪਾਈਆਂ। ਦੇਖੋ, ਨਾਕਾਮੀ ਕਿਸੇ ਮਰਜ਼ੀ ਸਰਕਾਰ ਦੀ ਹੋਵੇ, ਜਿਹੜੀ ਪਿਛਲੀ ਸਰਕਾਰ ਦੀ ਨਾਕਾਮੀ ਸੀਗੀ, ਅਸੀਂ ਵੋਟਾਂ ਪਾ ਕੇ ਉਹਨੂੰ ਜਿਤਾਤਾ, ਤਾਂ ਹੁਣ ਰਿਸਪੌਂਸੀਬਲ ਇਹੀ ਸਰਕਾਰ ਹੈ। ਪਿਛਲੀ ਸਰਕਾਰ ਜੇ ਚੰਗਾ ਕਰਦੀ ਤਾਂ ਜਿੱਤ ਜਾਂਦੀ, ਜੇ ਉਹਨਾਂ ਨੇ ਮਾੜਾ ਕੀਤਾ ਸੀ ਤਾਂ ਤਾਂ ਉਹਨਾਂ ਨੂੰ ਉਹਦਾ ਫਲ ਦੇਤਾ ਸੀ। ਤਾਂ ਹੁਣ ਅਗਰ ਪਿਛਲੀਆਂ ਗੱਲਾਂ ਅਸੀਂ ਖੋਲ ਕੇ ਬੈਠੇ ਕਿ ਉਹਨੇ ਇਹ ਕੀਤਾ ਸੀ, ਉਹਨੇ ਇਹ ਕੀਤਾ ਸੀ, ਉਹਦਾ ਕੋਈ ਫਾਇਦਾ ਨਹੀਂਗਾ। ਪ੍ਰੋਬਲਮ ਤੁਹਾਡੇ ਅੱਗੇ ਸੀਗੀ, ਤੁਸੀਂ ਉਹਨੂੰ ਸੋਲਵ ਕਰਨਾ ਸੀਗਾ। ਪਹਿਲਾਂ ਤਾਂ ਕਾਂਗਰਸ ਸਰਕਾਰ ਵੱਲੋਂ ਚਲੋ ਇੰਨਾ ਤਾਂ ਹੁੰਦਾ ਸੀਗਾ ਕਿ ਅਸੀਂ ਕੋਈ ਫੋਨ ਕਰ ਦਿੰਦੇ ਸੀ, ਪਾਣੀ ਨਿਕਲ ਜਾਂਦਾ ਸੀਗਾ, ਜਾਂ ਮੀਂਹ ਮੀਂਹ ਦੇ ਵਿੱਚ ਹੀ ਪਾਣੀ ਵੜਦਾ ਸੀਗਾ। ਪਰ ਤੁਸੀਂ ਹੁਣ ਦੇਖੋਗੇ ਕਿ ਤੁਸੀਂ ਮੋੜ ਦੇ ਵਿੱਚ ਤੁਸੀਂ ਆਏ ਹੋ, ਬਠਿੰਡੇ ਤੋਂ ਜਾਂ ਰਾਮਪੁਰ ਜਿੱਥੋਂ ਵੀ ਆਏ ਹੋ, ਤੁਸੀਂ ਦੇਖਿਆ ਹੋਊ ਕਿ ਮੋੜ ਐਂਟਰੈਂਸ ਦੇ ਵਿੱਚ ਹੀ ਤੁਹਾਨੂੰ ਪਾਣੀ ਮਿਲ ਜਾਂਦਾ ਹੈ। ਤੁਸੀਂ ਕਿਸੇ ਮਰਜ਼ੀ ਆ ਜਾਓ, ਤੁਸੀਂ ਦੇਖੋਗੇ ਨਾ ਤਾਂ ਸੜਕਾਂ ਇੱਥੇ ਬੁਰਾ ਹਾਲ ਹੈ ਤੇ ਸੀਵਰੇਜ ਦਾ ਬੁਰਾ ਹਾਲ ਹੈ। ਲੋਕ ਅੱਜ ਰੁਜ਼ਗਾਰ ਦੀ ਗੱਲ ਕਰ ਰਹੇ ਹੈ, ਅਸੀਂ ਕਿਤੇ ਤਾਂ ਧਰਨੇ ਲਾਉਣੇ ਸੀ ਰੁਜ਼ਗਾਰ ਵਾਸਤੇ, ਐਜੂਕੇਸ਼ਨ ਪਾਲਿਸੀ ਵਾਸਤੇ, ਸਾਡੇ ਇੱਥੇ ਬਿਜ਼ਨਸ ਵਾਸਤੇ, ਸਟਾਰਟਅਪ ਵਾਸਤੇ, ਏ ਆਈ ਵਾਸਤੇ। ਲੋਕ ਚੰਨ ਤੇ ਪਹੁੰਚ ਗਏ, ਏ ਆਈ ਦੀ ਗੱਲਾਂ ਹੋ ਰਹੀਆਂ ਨੇ। ਅੱਜ ਕੱਲ੍ਹ ਚੈਟ ਜੀ ਪੀ ਟੀ ਆ ਗਿਆ, ਦੇਖੋ ਤੁਸੀਂ ਉਹਦੇ ਜੋ ਮਰਜ਼ੀ ਪਾਓ ਤੇ ਸਭ ਕੁਝ ਤੁਹਾਡੇ ਸਾਹਮਣੇ ਆ ਜਾਂਦਾ ਹੈ। ਪਰ ਅਸੀਂ ਮੋੜਾ ਮੋੜ ਵਾਸਤੇ ਕਿੱਥੇ ਅਟਕੇ ਹੋਏ ਹਾਂ? ਸਿਰਫ ਇੱਕ ਸੀਵਰੇਜ ਤੇ। ਬੜੀ ਸ਼ਰਮ ਦੀ ਗੱਲ ਹੈ ਸਾਡੇ ਵਾਸਤੇ। ਚਲੋ ਮਨਿੰਦਰ ਸੇਖੋਂ ਤਾਂ ਇੱਕ ਮਰਨ ਵਰਤ ਤੇ ਬੈਠੇ ਨੇ, ਅੱਠ ਦਿਨ ਅੱਠ ਦਿਨ ਹੋ ਗਏ, ਪਰ ਮੋੜ ਵਾਲੇ ਖਾਣਾ ਖਾ ਕੇ ਵੀ ਉਹ ਲਗਭਗ ਚਾਰ ਪੰਜ ਸਾਲਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਕਿਉਂਕਿ ਸੀਵਰੇਜ ਨਾਲ ਅੰਨ੍ਹੀਆਂ ਬਿਮਾਰੀਆਂ ਆਉਂਦੀਆਂ ਨੇ ਤੁਹਾਨੂੰ, ਡਾਇਰੀਆ, ਮਲੇਰੀਆ, ਆਪਣਾ ਹੈਪੇਟਾਈਟਸ ਸੀ ਦੇ ਪੇਸ਼ੈਂਟ ਤੁਸੀਂ ਦੇਖੋ ਪਿਛਲੇ ਪੰਜ ਚਾਰ ਸਾਲਾਂ 'ਚ ਕਿੰਨੇ ਵੱਧ ਗਏ ਨੇ, ਕੈਂਸਰ ਦੇ ਪੇਸ਼ੈਂਟ ਦੇਖੋ ਕਿੰਨੇ ਵੱਧ ਗਏ ਨੇ। ਤੁਸੀਂ
ਜਦੋਂ ਜਦੋਂ ਮੁੱਖ ਮੰਤਰੀ ਸਾਹਿਬ ਪਿਛਲੀ ਵਾਰ ਆਏ ਉਦੋਂ ਕੋਈ ਧਰਵਾਸਾ ਤੁਹਾਨੂੰ ਮਿਲਿਆ? ਸ਼ਾਇਦ ਮੀਟਿੰਗ ਵੀ ਤੁਹਾਡੀ ਹੋਈ ਸੀ ਉਦੋਂ।
ਸਾਡੇ ਸਾਨੂੰ ਦੇਖੋ, ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਕੰਮ ਕਰਵਾ ਦਾਂਗੇ। ਇੱਥੇ ਇੱਥੇ ਤਾਂ ਇੱਥੇ ਤਾਂ ਗੱਡੀ ਦੇ ਥੱਲੇ ਬਹਿ ਕੇ ਗਏ ਸੀ, ਪਰ ਇੱਥੋਂ ਪਿੱਛੇ ਉਹ ਕਹਿ ਗਏ ਸੀ ਤੁਹਾਡਾ ਕੰਮ ਵੀ ਟੈਂਡਰ ਹੋਏ ਹੋਏ ਹੈ, ਸਾਰਾ ਕੁਝ ਹੋਇਆ ਹੋਇਆ, ਵੀ ਕੰਮ ਤੁਹਾਡਾ ਸ਼ੁਰੂ ਹੋ ਜਾਊਗਾ। ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਇੱਕ ਹਫ਼ਤੇ ਦੇ ਵਿੱਚ ਅਸੀਂ ਕੰਮ ਸ਼ੁਰੂ ਕਰ ਦਾਂਗੇ। ਜਿਹੜੇ ਸਾਡੇ ਸੀਵਰੇਜ ਬੋਰਡ ਦਾ ਜਿਹੜਾ ਸੈਕਟਰੀ ਸੀ, ਉਹਨਾਂ ਨਾਲ ਮੇਰੀ ਫੋਨ ਤੇ ਗੱਲ ਕਰਾਈ ਸੀ ਐਸਐਸਪੀ ਸਾਹਿਬ ਨੇ, ਤਾਂ ਉਹਨਾਂ ਨੇ ਕਿਹਾ ਸੀ ਇੱਕ ਹਫ਼ਤੇ ਦੇ ਵਿੱਚ ਕੰਮ ਸ਼ੁਰੂ ਕਰ ਦਾਂਗੇ। ਪਰ ਉਹ ਕੰਮ ਸ਼ੁਰੂ ਕਰਾਉਣਾ ਸਾਨੂੰ ਬਹੁਤ ਕਈ ਧਰਨੇ ਲਾਣੇ ਪਏ, ਫਿਰ ਜਾ ਕੇ ਸਾਡਾ ਕੰਮ ਸ਼ੁਰੂ ਹੋਇਆ। ਤੇ ਕੰਮ ਸ਼ੁਰੂ ਹੋਣ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਇੱਕ ਡਿਪਾਰਟਮੈਂਟ ਦੂਜੇ ਡਿਪਾਰਟਮੈਂਟ ਦੇ ਵਿੱਚ ਰੁਕਾਵਟ ਬਣੀ ਜਾਂਦਾ ਹੈ। ਕਦੇ ਮੈਂ ਪਹਿਲੀ ਵਾਰ ਦੇਖਿਆ ਕਿ ਪੰਜਾਬ ਸਰਕਾਰ ਦੇ ਦੋਨੇ ਡਿਪਾਰਟਮੈਂਟ ਸੀਗੇ, ਜਦੋਂ ਸੀਵਰੇਜ ਬੋਰਡ ਪਾਈਪਲਾਈਨ ਪਾਉਣ ਲੱਗਿਆ ਤਾਂ ਫੋਰੈਸਟ ਵਾਲਾ ਕਹਿੰਦਾ ਕਿ ਇਹ ਸਾਥੋਂ ਐਨਓਸੀ ਨਹੀਂ ਲਈ, ਫੋਰੈਸਟ ਡਿਪਾਰਟਮੈਂਟ। ਇਹ ਪਹਿਲੀ ਵਾਰ ਮੈਂ ਦੇਖਿਆ ਕਿ ਇੱਕ ਡਿਪਾਰਟਮੈਂਟ ਦੂਜੇ ਡਿਪਾਰਟਮੈਂਟ ਦੇ ਕੰਮ ਵਿੱਚ ਡਿੱਕਾ ਬੰਦਾ ਹੋਵੇ, ਤਾਂ ਕਿੰਨੀ ਸ਼ਰਮ ਦੀ ਗੱਲ ਹੈ। ਤਾਂ ਤੁਸੀਂ ਇਸ ਤੋਂ ਦੇਖ ਸਕਦੇ ਹੋ ਕਿ ਸਰਕਾਰ ਕਿੰਨੀ ਕੁ ਸੀਰੀਅਸ ਹੈ ਕੰਮ ਵਾਸਤੇ। ਉਸ ਤੋਂ ਬਾਅਦ ਵੀ ਚਲੋ ਕੰਮ ਚੱਲ ਪਿਆ, ਹੁਣ ਉਹ ਕੀੜੀ ਰਫ਼ਤਾਰ ਨਾਲ ਕੰਮ ਚੱਲ ਰਿਹਾ। ਅਸੀਂ ਪਿੱਛੇ ਜੇ ਨਗਰ ਕੌਂਸਲ ਨੂੰ ਜਿੰਦਾ ਲਾਤਾ ਸੀਗਾ, ਜੋ ਅਸੀਂ ਜਿੰਦਾ ਲਾਇਆ ਕਿਉਂਕਿ ਪਾਣੀ ਦਾ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਹੁਣ ਤਾਂ ਤੁਸੀਂ ਫਿਰ ਵੀ ਥੋੜਾ ਬਹੁਤਾ ਤੁਸੀਂ ਦੇਖ ਰਹੇ ਹੋਗੇ ਠੀਕ ਹੈ, ਇੱਥੇ ਠੀਕ ਹੈ ਜਿੱਥੇ ਆਪਾਂ ਖੜੇ ਹਾਂ, ਨਹੀਂ ਇੱਥੇ ਵੀ ਪਾਣੀ ਖੜ ਕੇ ਸਾਰੀ ਗਲੀਆਂ ਦੇ ਵਿੱਚ ਪਾਣੀ ਸੀਗਾ। ਕੋਈ ਇੱਕ ਅੱਧੀ ਗਲੀ ਹੋ ਸਕਦਾ ਕੋਈ ਬਚੀ ਹੋਵੇ, ਪਰ ਮੈਨੂੰ ਲੱਗਦਾ ਨਹੀਂ ਕੋਈ ਗਲੀ ਬਚੀ ਸੀਗੀ, ਸਾਰੀ ਗਲੀ ਦੇ ਵਿੱਚ ਸੀਰੀਅਸ ਤੌਰ ਤੇ ਪਾਣੀ ਸੀਗਾ। ਤਾਂ ਸਾਨੂੰ ਮਜਬੂਰੀ ਦੇ ਵਿੱਚ ਨਗਰ ਕੌਂਸਲ ਬੰਦ ਕਰਤਾ। ਅਸੀਂ ਕਿਹਾ ਵੀ ਹੁਣ ਕੋਈ ਬੰਦਾ ਇੱਥੋਂ ਬਾਹਰ ਜਾਊਗਾ ਨਹੀਂ, ਸਾਨੂੰ ਕੁੱਟੋ ਮਾਰੋ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ। ਤਾਂ ਡਿਪਟੀ ਡਾਇਰੈਕਟਰ ਬਠਿੰਡਾ ਆਏ, ਉਹਨਾਂ ਨੇ ਚਲੋ ਹੱਲ ਸਾਡਾ ਸਾਨੂੰ ਵਾਅਦਾ ਕੀਤਾ। ਸਾਨੂੰ ਅਸੀਂ ਉਹਨਾਂ ਕੋਲ ਮੰਗਾਂ ਰੱਖੀਆਂ ਸੀ ਕਿ ਸਾਡਾ ਇੱਕ ਤਾਂ ਜਿਹੜਾ ਕੰਮ ਹੈ ਟੈਂਪਰੇਰੀ ਕੰਮ ਹੈ, ਇਹ ਸਾਡਾ ਹੱਲ ਰੈਗੂਲਰ ਹੁੰਦਾ ਰਹੇ, ਸਾਨੂੰ ਕੋਈ ਧਰਨਾ ਜਾਂ ਫੋਨ ਕਰਨ ਦੀ ਲੋੜ ਨਾ ਪਵੇ, ਕਿਉਂਕਿ ਪ੍ਰੋਬਲਮ ਤੁਹਾਡੇ ਸਾਹਮਣੇ ਹੈ। ਜੇ ਤਾਂ ਪ੍ਰੋਬਲਮ ਕੋਈ ਅੰਦਰ ਹੋਵੇ ਫਿਰ ਤਾਂ ਅਸੀਂ ਦੁੱਖ ਰੋਕ ਸਕ ਰੋਕ ਸਕੀਏ, ਜਿਹੜੀ ਪ੍ਰੋਬਲਮ ਸਾਹਮਣੇ ਹੈ ਉਹਦੇ ਵਾਸਤੇ ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇੱਕ ਤਾਂ ਤੁਹਾਡਾ ਟੈਂਪਰੇਰੀ ਕੰਮ ਅਸੀਂ ਪ੍ਰੋਬਲਮ ਸੋਲਵ ਕਰਦੇ ਰਹਾਂਗੇ, ਨਾਲ ਹੀ ਅਸੀਂ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਜਿਹੜਾ ਕੰਮ ਉਹ ਅਸੀਂ ਤਿੱਗਣੀ ਰਫ਼ਤਾਰ ਨਾਲ ਸ਼ੁਰੂ ਕਰ ਦਾਂਗੇ, ਤਿੰਨ ਜੇਸੀਬੀਆਂ ਲਾ ਕੇ ਤਿੰਨ ਤਿੱਗਣੀ ਰਫ਼ਤਾਰ ਨਾਲ ਕੰਮ ਸ਼ੁਰੂ ਹੋ ਜਾਊਗਾ, ਦੋ ਮਹੀਨੇ ਵਿੱਚ ਪਾਈਪਲਾਈਨ ਪੈ ਜੂਗੀ। ਉਸ ਤੇ ਹਫ਼ਤੇ ਦਾ ਅਮਲ ਹੋਇਆ, ਪਰ ਉਹ ਜਿਵੇਂ ਕਹਿੰਦੇ ਕਿ ਢੀਠ ਬੱਚੇ ਵਾਲੀ ਗੱਲ ਹੈ ਕਿ ਜਿੰਨਾ ਚਿਰ ਉਹਨੂੰ ਥੱਪੜ ਮਾਰੋ ਥੱਪੜ ਦਾ ਅਸਰ ਰਹਿੰਦਾ, ਉਹਨਾਂ ਜਦੋਂ ਸਿੱਧਾ ਬੈਠਾ ਰਹਿੰਦਾ, ਜਦੋਂ ਥੱਪੜ ਦਾ ਅਸਰ ਖਤਮ ਹੋ ਜਾਂਦਾ ਉਹ ਫੇਰ ਉਵੇਂ ਹੋ ਜਾਂਦਾ। ਹੁਣ ਫੇਰ ਉਹੀ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਹੈ, ਉਹੀ ਰਫ਼ਤਾਰ ਧੀਮੀ ਦੁਬਾਰਾ ਪੈ ਗਈ ਹੈ। ਜਿਹੜੇ ਰਫ਼ਤਾਰ ਨਾਲ ਕੰਮ ਚੱਲ ਰਿਹਾ ਹੈ, ਸਾਨੂੰ ਨਹੀਂ ਲੱਗਦਾ ਕਿ ਇਹ ਕੰਮ ਸਾਲ ਦੇ ਵਿੱਚ ਵੀ ਨਿਬੜ ਜੂਗਾ। ਅੱਗੇ ਮੀਂਹ ਆਉਣ ਵਾਲੇ ਹੈ, ਹੁਣੀ ਬੁਰਾ ਹਾਲ ਹੈਗਾ। ਹੁਣ ਤੁਸੀਂ ਦੇਖੋ ਕਿ ਤਲਵੰਡੀ ਰੋਡ ਦੇ ਉੱਤੇ ਪਾਣੀ ਜਾਮ ਸੀਗਾ, ਉੱਥੋਂ ਦੇ ਲੋਕਾਂ ਨੇ ਬਹੁਤ ਮਿੰਨਤਾਂ ਕੀਤੀਆਂ ਇੱਥੋਂ ਦੀਆਂ ਕਿ ਸਾਡਾ ਪਾਣੀ ਕਢਾ ਦਿਓ, ਪਾਣੀ ਕਢਾ ਦਿਓ, ਨਹੀਂ ਕੋਈ ਹੱਲ ਨਹੀਂ। ਵੀਹ ਦਿਨ ਤੋਂ ਮਿੰਨਤਾਂ ਕਰਦੇ ਰਹੇ, ਆਖੀਰ 'ਚ ਅੱਕੇ ਹੋਏ ਨੇ ਜਦੋਂ ਰੋਡ ਜਾਮ ਕਰਤਾ, ਸੋ ਯਕੀਨ ਮੰਨੋ ਦਸ ਮਿੰਟਾਂ ਦੇ ਵਿੱਚ ਪਾਣੀ ਨਿਕਲ ਗਿਆ।
ਤਾਂ ਫਿਰ ਉਦੋਂ ਹੀ ਪਤਾ ਲੱਗਦਾ ਜਦੋਂ ਧਰਨੇ ਪ੍ਰਦਰਸ਼ਨ ਕਰਦੇ ਹੋ।
ਹਾਂ, ਉਹੀ ਗੱਲ ਹੈ ਨਾ, ਅਸੀਂ ਵੀ ਉਹੀ ਕਰ ਰਹੇ ਕਿ ਸਾਨੂੰ ਧਰਨੇ ਕਿਉਂ ਲਾਣੇ ਪੈ ਰਹੇ ਹੈ। ਅਗਰ ਸਰਕਾਰ ਹੈ, ਸਰਕਾਰ ਨੇ ਸਾਨੂੰ ਧਰਨਾ ਦਾ ਕੋਈ ਵੀ ਅਫਸਰ, ਤੁਸੀਂ ਕਿਸੇ ਵੀ ਅਫਸਰ ਨੂੰ ਤੁਸੀਂ ਜਾ ਕੇ ਪੁੱਛੋ ਨਾ, ਆਫ the record ਹਰ ਅਫਸਰ ਇਹੀ ਕਹਿੰਦਾ ਕਿ ਮੇਰੀ ਮੋੜ ਦੇ ਵਿੱਚ ਡਿਊਟੀ ਨਾ ਲਵਾਓ। ਇਹ ਹਾਲਾਤ ਹੋ ਗਏ ਨੇ। ਜੇ ਕਿਸੇ ਨਾਲ ਕਿਸੇ MLA ਨੇ, ਕਿਸੇ ਮੰਤਰੀ ਨੇ ਦੁਸ਼ਮਣੀ ਕੱਢਣੀ ਹੁੰਦੀ ਹੈ, ਕਿਸੇ ਨੂੰ ਸਜ਼ਾ ਦੇਣੀ ਹੁੰਦੀ ਹੈ, ਉਹਨੂੰ ਕਹਿੰਦੇ ਮੋੜ 'ਚ ਭੇਜ ਦਿਓ। ਕਿਉਂ? ਲੋਕ ਨਹੀਂ ਮਾੜੇ ਹੈਗੇ, ਉਹ ਕਹਿੰਦੇ ਵੀ ਧਰਨੇ ਲੱਗੇ ਹੋਏ ਆ, ਸਾਨੂੰ ਦੂਜੇ ਦਿਨ ਕੋਈ ਨਾ ਕੋਈ ਧਰਨਾ ਸ਼ਾਂਤ ਕਰਾਉਣਾ ਪੈਂਦਾ। ਠੀਕ ਹੈ, ਤਾਂ ਅਫਸਰ ਇੱਥੇ ਆ ਕੇ ਰਾਜੀ ਨਹੀਂ, ਇੱਥੇ ਕੰਮ ਕਰਕੇ ਰਾਜੀ ਨਹੀਂ ਗੇ, ਪ੍ਰਸ਼ਾਸਨ ਹੈ ਨਹੀਂਗਾ, MLA ਹੈ ਨਹੀਂਗਾ, ਸਰਕਾਰ ਖਤਮ ਹੈ। ਤਾਂ ਸਾਨੂੰ ਦੇਖੋ ਸੱਤ ਦਿਨ ਹੋ ਗਏ, ਅੱਠਵਾਂ ਦਿਨ ਅੱਜ ਮਰਨ ਵਰਤੇ ਹੈਗਾ। ਤੁਸੀਂ ਪ੍ਰਸ਼ਾਸਨ ਨੂੰ ਪੁੱਛੋ ਕਿ ਇੱਥੇ ਕੋਈ ਹੈਗਾ ਰਿਸਪੌਂਸੀਬਲ ਬੰਦਾ? ਤੁਸੀਂ ਦੇਖੋ ਕੋਈ ਪੁਲਿਸ ਵਾਲਾ ਬੰਦਾ ਹੈਗਾ, ਕੋਈ ਮੈਡੀਕਲ ਟੀਮ ਹੈਗੀ ਹੈ?
ਜਿਵੇਂ ਜਿਵੇਂ ਬਾਈ ਨੇ ਗੱਲ ਕਰੀ ਹੈ ਕਿ MLA ਹੈ ਨਹੀਂ, ਪਰ MLA ਸਾਹਿਬ ਤਾਂ ਕੰਮ ਕਰਦੇ ਕਹਿੰਦੇ ਫਿਰਦੇ ਨੇ, ਮੌੜ ਦੇ ਵਿੱਚ ਤੁਰੇ ਫਿਰਦੇ ਨੇ ਕੰਮ ਕਰਦੇ।
ਉਹ ਕਈ ਵਾਰੀ ਖਾਧੀ ਪੀਤੀ 'ਚ ਕੁਛ ਕਹਿ ਜਾਂਦੇ ਹੋਣਗੇ। ਅਸੀਂ ਤਾਂ ਕਦੇ ਮੇਰੇ ਖਿਆਲ ਤਿੰਨ ਸਾਢੇ ਤਿੰਨ ਸਾਲਾਂ 'ਚ ਦੇਖੇ ਨਹੀਂ ਕਦੇ ਮੌੜ ਮੰਡੀ ਦੇ ਵਿੱਚ, ਨਾ ਨਾ।
ਕਦੇ ਨਹੀਂ ਪਹੁੰਚੇ। ਤਾਂ ਫਿਰ ਕਿਉਂ ਦਿਸਣੋਂ ਕਿਉਂ ਹਟ ਗਿਆ ਜਿੱਤਣ ਤੋਂ ਬਾਅਦ ਮੌੜ ਕਿਉਂ ਦਿਸਣੋਂ ਹਟ ਗਿਆ? ਪਹਿਲਾਂ ਆ ਕੇ ਇੱਥੇ ਵੀਡੀਓ ਵੀ ਪੈਂਦੀਆਂ ਸੀ, ਪਹਿਲਾਂ ਇੱਥੇ ਪਾਣੀ ਖੜਾ ਸੀ ਉਹ ਵੀ ਦਿਸਦਾ ਹੁੰਦਾ ਸੀ, ਪਹਿਲਾਂ ਇੱਥੇ ਆ ਕੇ ਸਪੀਚਾਂ ਵੀ ਹੁੰਦੀਆਂ ਸੀ, ਫਿਰ ਜਿੱਤਣ ਤੋਂ ਬਾਅਦ ਮੌੜ ਕਿਉਂ ਦਿਸਣੋਂ ਹਟ ਗਿਆ?
ਇਹ ਤਾਂ ਸਾਡੇ ਨਾਲੋਂ ਬੈਟਰ ਉਹੀ ਦੱਸ ਸਕਦੇ ਆ, ਪਰ ਹੋ ਸਕਦਾ ਵੀ ਵੋਟ ਬੂਟ ਬਹੁਤ ਜ਼ਿਆਦਾ ਪੈ ਗਈ, ਕੋਈ ਉਹਦਾ ਨਸ਼ਾ ਨੁਸ਼ਾ ਵੀ ਵੱਧ ਹੋ ਗਿਆ ਹੋਵੇ, ਮੌੜ ਮੰਡੀ ਚੰਗੀ ਲੱਗਣੋਂ ਹਟ ਗਈ ਹੋਵੇ, ਤਾਂ ਹੋ ਸਕਦਾ ਕੁਛ। ਬਾਕੀ ਉਹਨਾਂ ਦੇ ਕੁਛ ਪਰਸਨਲ ਰੌਲੇ ਪਿੰਡ 'ਚ ਹੀ ਚੱਲਦੇ ਰਹਿੰਦੇ ਨੇ, ਪਰਸੋਂ ਚੌਥੇ ਵੀ ਇੱਕ ਪਰਚਾ ਜਾ ਹੋ ਕੇ ਹਟੇਗਾ, ਇਹਨਾਂ ਗੱਲਾਂ ਕਰਕੇ ਮੰਡੀ ਵੱਲ ਧਿਆਨ ਹੀ ਨਹੀਂ ਆਉਂਦਾ ਹੋਣਾ ਉਹਨਾਂ ਦਾ।
ਹੁਣ ਤੁਹਾਨੂੰ ਮਿਲਦੇ ਵੀ ਨਹੀਂ ਕਦੇ, ਜਾਂ ਤੁਸੀਂ ਆਪ ਕੋਸ਼ਿਸ਼ ਕੀਤੀ ਹੈ ਲੱਭਣ ਦੀ?
ਮਿਲਣ ਤਾਂ ਸਾਨੂੰ ਤਾਂ ਦਿਖਦੀ ਨਹੀਂ ਜੀ ਕਿਤੇ। ਜੇ ਕਿਤੇ ਕੋਈ ਪਤਾ ਕੀ ਹੈ ਜੀ, ਜੇ ਕਿਤੇ ਕੋਈ ਚੀਜ਼ ਗਮਾਚੀ ਹੋਵੇ ਤਾਂ ਲੱਭ ਜਾਂਦੀ ਹੈ, ਜਦੋਂ ਕੋਈ ਇਨਵਿਜ਼ੀਬਲ ਹੀ ਹੋ ਜੇ ਨਾ, ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਆ, ਹਾਂ ਮਿਸਟਰ ਇੰਡੀਆ ਵਾਲਾ, ਤਾਂ ਫਿਰ ਉਹ ਲੱਭਦਾ ਨਹੀਂ ਜੀ।
ਅੱਛਾ, ਉਹ ਮਿਸਟਰ ਇੰਡੀਆ ਵਾਲਾ ਕੰਮ ਹੋਇਆ ਪਿਆ ਫਿਰ। ਅੱਛਾ, ਤੇ ਫਿਰ ਚੱਲ ਫਿਰ ਮੌੜ ਮੰਡੀ ਫਿਰ ਰੱਬ ਸਹਾਰੇ ਚੱਲੀ ਜਾਂਦੀ ਹੈ, ਕਿਉਂਕਿ ਜੇ ਤਾਂ ਜਦੋਂ ਐਮ ਐਲ ਹਾਂਜੀ
ਹਾਂਜੀ ਹਾਂ,
ਕੀ ਰੱਬ ਸਹਾਰੇ ਚੱਲੀ ਜਾਂਦੀ ਜੀ ਮੌੜ ਮੰਡੀ। ਤੁਸੀਂ ਆਪ ਦੇਖ ਲਓ ਜੀ, ਇਹ ਕਾਰੋਬਾਰ ਠੱਪ ਹੋਏ ਪਏ ਨੇ।
ਹਾਂ ਹਾਂ
ਆਹ ਬੈਠੇ ਲੋਕ ਧਰਨੇ ਤੇ, ਕੋਈ ਸੜਕ ਨਹੀਂ ਚੱਜ ਦੀ, ਕੋਈ ਇੱਥੇ ਪਾਣੀ ਪੀਣ ਨੂੰ ਨਹੀਂ ਹੈਗਾ।
ਹਾਂ, ਇਹ ਤਾਂ ਕਹਿੰਦੇ ਖੁਸ਼ਹਾਲ ਪੰਜਾਬ ਆ।
ਆ ਦੇਖ ਲਓ ਜੀ ਤੁਸੀਂ, ਆ ਖੜੇ ਇੰਨੇ ਬੰਦੇ, ਪੁੱਛ ਲਓ, ਇੱਕ ਬੰਦਾ ਵੀ ਕਹਿ ਦੇ।
ਧੀਆਂ ਭੈਣਾਂ ਦੀ ਅਸੀਂ ਆਪਦੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਲਈ ਖੜੇ ਆ। ਉਹ ਮੈਂ ਦੱਸ ਦਿੰਦਾ ਕਿਵੇਂ। ਜਦੋਂ ਗਰਲ ਸਕੂਲ ਵੇਲੇ ਸਾਡੀਆਂ ਧੀਆਂ ਭੈਣਾਂ ਟੱਪਦੀਆਂ, ਇੱਥੋਂ ਤੱਕ ਗਿੱਟਿਆਂ ਤੋਂ ਵੀ ਉੱਤੋਂ ਤੱਕ ਸਲਵਾਰਾਂ ਚੱਕ ਕੇ ਟੱਪਦੀਆਂ। ਤੁਸੀਂ ਕਿਸੇ ਵੀ ਗਲੀ 'ਚ ਜਾ ਕੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਦੇਖ ਲਿਓ, ਤੁਹਾਨੂੰ ਸਾਰੀਆਂ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਦੇ ਸਲਵਾਰਾਂ ਉੱਤੇ ਦਿਖਣਗੀਆਂ। ਸਾਡੀ ਜਿਹੜੀ ਗਲੀ ਧੀਆਂ ਭੈਣਾਂ ਦੀ ਇੱਜ਼ਤ ਗਲੀਆਂ 'ਚ ਉੱਡਦੀ ਹੈ, ਅਸੀਂ ਉਹ ਰੋਕਣ ਵਾਸਤੇ ਖੜੇ ਹਾਂ, ਕਿਉਂਕਿ ਗੱਲ ਹੁਣ ਇੱਜ਼ਤ ਤੇ ਆਈ ਹੋਈ ਹੈ। ਤੇ ਅਸੀਂ ਬਾਕੀ ਜਿਹੜੇ ਸਾਡੇ ਹੋਰ ਸਟੂਡੈਂਟ ਨੇ, ਭਾਵੇਂ ਪੁਲ ਵਾਲੇ ਪਾਸਿਓਂ ਲਾ ਲਿਓ, ਉਹਨਾਂ ਨੂੰ ਲੋਕ ਚੱਕ ਚੱਕ ਕੇ ਦੋ ਦੋ ਤਿੰਨ ਤਿੰਨ ਜਣੇ ਸਪੈਸ਼ਲ ਡਿਊਟੀ ਲੱਗੀ ਹੋਈ ਹੈ, ਮਿਸਤਰੀ ਹੈ ਉੱਥੇ, ਉਹ ਚੱਕ ਚੱਕ ਕੇ ਟਪਾਉਂਦੇ ਨੇ। ਤੇ ਕਈ ਵਾਰੀ ਇਹੋ ਜਿਹਾ ਵੀ ਹੁੰਦਾ, ਉਹ ਸੱਟ ਖਾਣੋਂ ਬਾਲ ਬਾਲ ਬਚਦੇ ਨੇ ਤੇ ਸੱਟ ਲੱਗ ਵੀ ਜਾਂਦੀ ਹੈ। ਸਿਕੰਦਰ ਸਿੰਘ ਜਿਹੜਾ ਕਿ ਸਾਡੇ ਭਾਈ ਸੀਗਾ, ਸਾਡੇ ਮੰਡੀ ਦਾ ਵਾਸੀ ਸੀਗਾ, ਉਹ ਪਹਿਲਾਂ ਐਸੇ ਸੀਵਰੇਜ ਦੀ ਗਲਤੀ ਕਾਰਨ ਉਹ ਜਾਨ ਗਵਾ ਬੈਠਾ। ਪਤਾ ਨਹੀਂ ਕਿੰਨੇ ਲੋਕ ਲੱਤਾਂ ਬਾਹਾਂ ਤੜਾਈ ਬੈਠੇ ਐ। ਅਸੀਂ ਆਪਦੀ ਇੱਜ਼ਤ ਬਚਾਉਣ ਵਾਸਤੇ ਖੜੇ ਆ। ਜਿਹੜੀ ਕਿ ਸਾਡੀ ਧੀਆਂ ਭੈਣਾਂ ਆਪਦੀ ਸਲਵਾਰਾਂ ਚੱਕ ਚੱਕ ਕੇ ਟੱਪਦੀਆਂ ਨੇ, ਉਹ ਸਾਡੀ ਮੰਡੀ ਦੀ ਇੱਜ਼ਤ ਹੈ। ਮੁੱਖ ਮੰਤਰੀ ਨੇ ਆਉਣਾ ਹੋਵੇ, ਘੰਟੇ 'ਚ ਮੰਡੀ ਸਾਫ਼ ਹੋ ਜਾਂਦੀ ਹੈ। ਸਾਡੀ ਮੰਡੀ ਹੈ, ਕਿਸੇ ਨੂੰ ਸੱਤਰ ਸਾਲ ਹੋ ਗਏ ਰਹਿੰਦੇ ਨੂੰ, ਕਿਸੇ ਨੂੰ ਸੌ ਸਾਲ ਹੋ ਗਏ, ਸਾਡੇ ਵਾਸਤੇ ਤਾਂ ਮੰਡੀ ਸਾਫ਼ ਨਹੀਂ ਹੁੰਦੀ। ਜੇ ਕਦੇ ਮੁੱਖ ਮੰਤਰੀ ਨੇ ਆਉਣਾ ਹੋਵੇ, ਘੰਟੇ 'ਚ ਮੰਡੀ ਸਾਫ਼ ਹੋ ਜਾਂਦੀ ਹੈ। ਇਸ ਕਰਕੇ ਅਸੀਂ ਵਿਰੋਧ ਕਰ ਕਰਕੇ ਵੀ ਦੇਖ ਲਿਆ, ਸਾਡੇ ਵਪਾਰੀ ਭਰਾਵਾਂ ਨੇ ਧਰਨੇ ਲਾ ਲਾ ਕੇ ਦੇਖ ਲਏ, ਵਪਾਰੀਆਂ ਨੂੰ ਧਰਨੇ ਨਹੀਂ ਲਾਉਣੇ ਹੁੰਦੇ, ਉਹਨਾਂ ਧਰਨੇ ਵੀ ਲਾਉਣੇ ਆ ਗਏ। ਕਿਉਂ? ਕਿਉਂਕਿ ਤਿੰਨ ਚਾਰ ਸਾਲ ਤਾਂ ਉਹ ਧਰਨੇ ਲਾ ਲਾ ਕੇ ਦੇਖ ਰਹੇ ਆ ਤਿੰਨ ਸਾਲਾਂ ਤੋਂ। ਕਿਉਂ? ਕਿਉਂਕਿ ਕੰਮ ਹੀ ਨਹੀਂ ਹੁੰਦਾ। ਕਿਸੇ ਨੇ ਗਲੀ ਸਾਫ਼ ਕਰਾਉਣੀ ਹੈ, ਪਹਿਲਾਂ ਵੀਹ ਬੰਦੇ ਇਕੱਠੇ ਕਰਨੇ ਪੈਂਦੇ ਆ ਵੀ ਭਾਈ ਧਰਨਾ ਲਾਉਣਾ ਹੈ, ਇਸ ਕਰਕੇ ਫੇਰ ਗਲੀ ਸਾਫ਼ ਹੋ ਜਾਂਦੀ ਹੈ। ਜੇ ਕਿਸੇ ਨਾਲ ਧੱਕਾ ਕਰਾਉਣਾ ਹੋਵੇ ਤਾਂ ਛੇ ਛੇ ਸੱਤ ਸੱਤ ਸੌ ਪੁਲਿਸ ਵਾਲਾ ਆ ਜਾਂਦਾ ਹੈ, ਨਗਰ ਕੌਂਸਲ ਦੇ ਵੀ ਮੁਲਾਜ਼ਮ ਆ ਜਾਂਦੇ, ਈਓ ਵੀ, ਐਸਡੀਐਮ ਵੀ ਆ ਜਾਂਦਾ। ਪਰ ਜੇ ਕਿਸੇ ਨੇ ਕਹਿਣਾ ਹੋਵੇ ਮੇਰੀ ਧੀ ਭੈਣ ਦਾ ਵਿਆਹ ਹੈ ਭਾਈ ਸਫਾਈ ਕਰਾ ਦਿਓ, ਉਦੋਂ ਕੋਈ ਸਫਾਈ ਕਰਮਚਾਰੀ, ਦੋ ਸਫਾਈ ਕਰਮਚਾਰੀ ਨਹੀਂ ਭੇਜਦੇ। ਇਸ ਕਰਕੇ ਅਸੀਂ ਆਪਦੀ ਸਾਡੀ ਇੱਜ਼ਤ ਤੇ ਬਣੀ ਹੋਈ ਹੈ, ਤੇ ਜਦੋਂ ਇੱਜ਼ਤ ਤੇ ਬਣਦੀ ਹੈ ਉਦੋਂ ਭਾਵੇਂ MLA ਹੋਵੇ, ਭਾਵੇਂ ਮੁੱਖ ਮੰਤਰੀ ਹੋਵੇ, ਭਾਵੇਂ ਪ੍ਰਧਾਨ ਮੰਤਰੀ ਨਾਲ ਲੜਨਾ ਹੋਵੇ, ਅਸੀਂ ਮੌੜ ਮੰਡੀ ਦੇ ਵਾਸੀ ਜਿਹੜੇ ਕਿ ਸਾਡਾ ਹੁਣ ਮਰਨ ਵਰਤ ਦਾ ਧਾਰਨ ਕਰ ਚੁੱਕਿਆ ਸਾਡਾ ਸੰਘਰਸ਼, ਅਸੀਂ ਹੁਣ ਪਿੱਛੇ ਨਹੀਂ ਹਟਦੇ। ਭਾਵੇਂ ਪ੍ਰਧਾਨ ਮੰਤਰੀ ਵੀ ਆਵੇ, ਸਾਨੂੰ ਪ੍ਰਧਾਨ ਮੰਤਰੀ ਨਾਲ, ਮੁੱਖ ਮੰਤਰੀ ਨਾਲ, MLA ਜਿਹਦਾ ਮਰਜ਼ੀ ਟੱਕਰਾ ਲੈਣਾ ਪਏ, ਅਸੀਂ ਟੱਕਰਾ ਲਵਾਂਗੇ, ਕਿਉਂਕਿ ਗੱਲ ਸਾਡੀ ਇੱਜ਼ਤ ਤੇ ਆਈ ਪਈ ਹੈ, ਇੱਜ਼ਤ ਤੇ ਆਈ ਹੈ, ਇਸ ਕਰਕੇ ਅਸੀਂ ਲੜਾਂਗੇ।
ਰਹਿਣਾ ਫਿਰ ਕਿ- ਕਿ- ਕਿੰਨਾ, ਕਿਉਂਕਿ ਜਿਵੇਂ ਅਸੀਂ ਵੀ ਆਏ ਆ ਤਾਂ ਸਮੈਲ ਬੜੀ ਬੜੀ ਬਦਬੂ ਜਿਹੜੀ ਬੜੀ ਗੰਦੀ ਆ, ਫਿਰ ਰਹਿਣਾ ਕਿ- ਕਿ- ਕਿਵੇਂ? ਕਿਉਂਕਿ ਤੁਸੀਂ ਤਾਂ ਅੱਜ ਤਾਂ ਚਲੋ ਦਸ ਮਿੰਟ ਦੇ ਲਈ ਆਏ ਆ, ਪਰ ਤੁਸੀਂ ਤਾਂ ਚੌਵੀ ਚੌਵੀ ਘੰਟੇ ਇੱਥੇ ਰਹਿੰਦੇ ਹੋ ਕਿ ਨੱਕ ਹੀ ਮਰ ਗਏ ਹੁਣ ਤਾਂ?
ਤੇ ਫਿਰ ਹੋਰ ਸਾਡੇ ਕੋਲੇ ਕੋਈ ਹੱਲ ਹੀ ਨਹੀਂ ਜੀ, ਹੱਲ ਹੀ ਨਹੀਂ ਸਾਡੇ ਕੋਲੇ ਕੋਈ ਹੋਰ। ਸਾਡੇ ਤਾਂ ਨੱਕ ਨੁੱਕ ਮਰੇ ਵੇ ਆ। ਸਾਡੇ ਤਾਂ ਜੇ ਕਿਤੇ ਕੋਈ ਟੈਸਟ ਟੂਸਟ ਕਰਵਾ ਲਿਆ ਤਾਂ ਪਤਾ ਨਹੀਂ ਅੰਦਰੋਂ ਕੀ ਕੁਝ ਨਿਕਲੂਗਾ। ਇੱਕ ਟਾਈਮ ਪਾਸ ਕਰੀ ਜਾਂਦੇ ਆ, ਜ਼ਿੰਦਗੀ ਨਿਕਲੀ ਜਾਂਦੀ ਆ ਬਸ। ਬਹੁਤ ਬੁਰਾ ਹਾਲ ਆ, ਕੋਈ ਜ਼ਿੰਦਗੀ ਨਹੀਂ ਸਾਡੀ, ਜਿਉਣ ਦੇ ਕਾਬਲ ਨਹੀਂ।
ਪਾਣੀ ਮਿਕਸ ਆ ਰਿਹਾ ਵੀਰੇ, ਪਾਣੀ ਮਿਕਸ ਆ ਰਿਹਾ, ਸੀਵਰੇਜ ਦਾ ਪਾਣੀ ਮਿਕਸ, ਪੀਣ ਵਾਲਾ ਪਾਣੀ ਪੂਰਾ ਮਿਕਸ ਆ ਰਿਹਾ। ਤੁਸੀਂ ਕੋਈ ਵੀ ਇੱਕ ਘਰ ਦੇ ਵਿੱਚੋਂ ਕਿਸੇ ਦੇ ਵੀ ਟੈਸਟ ਕਰਾ ਲਓ, ਉਹਨੂੰ ਨਮੂਨੀਆ ਮਲੇਰੀਆ ਤਾਂ ਨਾਰਮਲ ਹੈ, ਟਾਈਫਾਇਡ ਵਗੈਰਾ ਨਾਰਮਲ ਹੈ। ਇਸ ਤੱਕ ਇਨਫੈਕਸ਼ਨ ਦਾ ਜਵਾਕ ਨਹੀਂ ਠੀਕ ਹੋ ਰਹੇ ਟ੍ਰੀਟਮੈਂਟ ਲੈ ਲੈ ਕੇ। ਮੌੜ ਦੇ ਟ੍ਰੀਟਮੈਂਟ ਨਹੀਂ ਮਿਲਦਾ, ਬਠਿੰਡੇ ਚੰਡੀਗੜ੍ਹ ਜਾਂਦਾ ਅਗਲਾ, ਕੋਈ ਟ੍ਰੀਟਮੈਂਟ ਨਹੀਂ ਮਿਲਦਾ ਸਹੀ।
MLA ਤੋਂ ਅੱਗੇ ਨਹੀਂ ਕੋਸ਼ਿਸ਼ ਕੀਤੀ ਵੀ ਅ- ਇਹਨਾਂ ਦੀ ਉੱਪਰਲੀ ਲੀਡਰਸ਼ਿਪ ਤੱਕ ਗੱਲਬਾਤ?
ਮੰਡੀ ਦਿਸਦੀ ਹੋਈ ਨਹੀਂ, ਮੰਡੀ ਦਿਸਦੀ ਨਹੀਂ MLA ਨੂੰ ਤਾਂ।
ਮੁੱਖ ਮੰਤਰੀ ਨੂੰ ਅਸੀਂ ਉਹ ਕਰਤਾ।
ਹਾਂਜੀ।
ਜਦੋਂ ਮੁੱਖ ਮੰਤਰੀ ਕੋਲੇ ਗੱਲ ਸਾਡੀ ਪਹੁੰਚ ਗਈ, ਮੁੱਖ ਮੰਤਰੀ ਮੌਕਾ ਦੇ ਗਿਆ ਤੇ ਇਹਦੇ ਉੱਪਰ ਦੱਸੋ ਹੋਰ ਕਿਹਨੂੰ ਦੱਸੀ ਅਸੀਂ? ਤੁਸੀਂ ਜਿਹੜੇ ਮਰਜ਼ੀ ਬੱਚੇ, ਹਰ ਘਰ ਦੇ ਵਿੱਚ ਬੱਚੇ ਅੱਜ ਪੇਟ ਤੇ ਦਰਦ ਤੋਂ ਪਰੇਸ਼ਾਨ ਨੇ। ਆਹ ਜਿਹੜੇ ਦੁਕਾਨਾਂ ਬੰਦ ਨੇ ਨਾ, ਇਹ ਦੁਕਾਨਾਂ ਚਲੋ ਅੱਜ ਤਾਂ ਅਸੀਂ ਪ੍ਰਤੀਕ ਦੇ ਤੌਰ ਤੇ ਬੰਦ ਕੀਤੀਆਂ ਨੇ, ਪਰ ਇਹ ਖੁੱਲੀਆਂ ਬੰਦ ਇੱਕੋ ਇੱਕੋ ਗੱਲਬਾਤ ਹੀ ਹੈ, ਕਿਉਂਕਿ ਕੰਮਕਾਰ ਬਿਲਕੁਲ ਠੱਪ ਹੋ ਚੁੱਕੇ ਨੇ। ਤੁਸੀਂ ਕਿਸੇ ਵੀ ਅਗਰ ਆਪਾਂ ਦੇਖੀਏ ਨਾ ਵੀ ਬਿਜ਼ਨਸ ਕਿੰਨਾ ਕੁ ਹੈ, ਤਾਂ ਉੱਥੋਂ ਦੀ ਪ੍ਰਾਪਰਟੀ ਦੇ ਕਿਰਾਏ ਦੇਖਣੇ ਪੈਂਦੇ ਆ ਕਿ ਕਿਰਾਏ ਪਿਛਲੇ ਸਾਲਾਂ ਦੇ ਵਿੱਚ ਕਿੰਨੇ ਕੁ ਵੱਧ ਗਏ, ਤਾਂ ਉੱਥੋਂ ਪਤਾ ਲੱਗਦਾ ਕਿ ਇਹ ਸ਼ਹਿਰ, ਇਹ ਜਿਹੜੀ ਮਾਰਕੀਟ ਹੈ, ਕਿੰਨੀ ਕੁ ਤਰੱਕੀ ਕਰ ਰਹੀ ਹੈ। ਤੁਸੀਂ ਜਿਹੜੀ ਮਰਜ਼ੀ ਥਾਂ ਤੇ ਚਲੇ ਜਾਓ, ਪਿਛਲੇ ਪੰਜ ਸਾਲਾਂ ਦੇ ਵਿੱਚ ਕਿਰਾਏ ਅੱਧੇ ਰਹਿ ਗਏ ਜੀ। ਮੰਡੀ ਦੇ ਵਿੱਚ ਕਿਰਾਏ ਅੱਧੇ ਕਦੇ ਹੋਏ ਨਹੀਂ ਸੀਗੇ। ਮੰਡੀ ਦੇ ਵਿੱਚ ਜਿਹੜਾ ਕਿਰਾਇਆ ਇੱਕ ਵਾਰ ਬਣ ਜੇ, ਉਹ ਕਦੇ ਘਟਦਾ ਨਹੀਂ। ਸ਼ਹਿਰਾਂ ਦੇ ਵਿੱਚ ਤਾਂ ਹੋ ਜਾਂਦਾ ਕਿਉਂਕਿ ਕਈ ਵਾਰੀ ਕੋਈ ਮਾਰਕੀਟ ਬਾਹਲੀ ਹਾਈਪ ਹੋ ਜਾਂਦੀ, ਫਿਰ ਡਾਊਨ ਹੋ ਜਾਂਦੀ ਹੈ, ਪਰ ਮੰਡੀ ਦੇ ਵਿੱਚ ਤੁਸੀਂ ਕਿਤੇ ਨਹੀਂ ਦੇਖੋਗੇ। ਮੰਡੀ ਦੇ ਵਿੱਚ ਜਿਹੜਾ ਕਿਰਾਇਆ ਇੱਕ ਵਾਰ ਬਣ ਗਿਆ, ਉਹ ਕਦੇ ਘਟਦਾ ਨਹੀਂਗਾ। ਪਿਛਲੇ ਪੰਜ ਸਾਲਾਂ ਦੇ ਸਾਡੇ ਮੰਡੀ ਦੇ ਕਿਰਾਏ ਅੱਧੇ ਰਹਿ ਗਏ। ਬਿਜ਼ਨਸ ਲੋਕ ਤੁਸੀਂ ਦੇਖੋ ਕਿੱਡੇ ਮ- ਕਈ ਬੰਦੇ ਸਾਡੇ ਮੈਨੂੰ ਕਹਿੰਦੇ ਹੋਏ ਸ਼ਰਮ ਆ ਰਹੀ ਹੈ, ਮੰਡੀ ਮੌੜ ਮੰਡੀ ਦੇ ਕਈ ਬੰਦੇ ਬਿਜ਼ਨਸਮੈਨ ਡੁੱਬ ਗਏ, ਬੈਂਕਾਂ ਦੇ ਡਿਫਾਲਟਰ ਖੜੇ ਆ। ਉਹ ਡਿਫਾਲਟਰ ਕੋਈ ਇਹ ਨਹੀਂ ਹੈਗੇ ਵੀ ਜਾਣਬੁੱਝ ਕੇ ਡਿਫਾਲਟਰ ਹੋਇਆ, ਉਹ ਬੈਂਕ ਤੋਂ ਪੈਸਾ ਚੱਕ ਕੇ ਉਹਨਾਂ ਨੇ ਲਗਾਇਆ ਤੇ ਉਹ ਉਨੀ ਕਮਾਈ ਕਰ ਨਾ ਸਕੇ ਜਿਹੜੀ ਉਮੀਦਾਂ ਨਾਲ ਉਹਨਾਂ ਨੇ ਪੈਸਾ ਲਗਾਇਆ ਸੀਗਾ।
ਕੀ ਹਾਲਾਤ ਨੇ ਇੱਕ ਮੰਡੀ ਦੇ? ਹਾਲਾਤ ਕੀ ਨੇ ਮੰਡੀ ਦੇ ਬਾਈ?
ਬਹੁਤ ਮਾੜੇ ਹਾਲਾਤ ਆ ਜੀ ਮੰਡੀ ਦੇ, ਬਹੁਤ ਮਾੜੇ ਹਾਲਾਤ ਆ ਜੀ।
ਤੇ ਕਿਵੇਂ ਰਹਿਣਾ ਕਿਵੇਂ ਆ ਫਿਰ ਇਹਨਾਂ 'ਚ ਕਿਵੇਂ ਰਹਿਣਾ?
ਰਹਿਣਾ ਬ- ਧੱਕੇ ਖਾਈ ਜਾਂਦੇ, ਰਹਿਣਾ ਕੀ ਕਾਹਦਾ ਹੈਗਾ, ਧੱਕੇ ਖਾਈ ਜਾਂਦੇ ਇਕੱਲੇ ਜੀ, ਰਹਿਣਾ ਕਾਹਦਾ ਇਹਦਾ।
ਆਇਆ ਕਦੇ?
ਨਾ ਜੀ ਨਾ, ਕਦੇ ਦੇਖੇ ਨਹੀਂ ਕਦੇ।
ਦੇਖੇ ਨਹੀਂ?
ਨਾ ਜੀ ਨਾ।
ਕੋਈ ਕੋਈ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਕੋਈ ਆਇਆ ਹੋਵੇ?
ਪ੍ਰਸ਼ਾਸਨਿਕ ਅਧਿਕਾਰੀ ਇੰਨਾ ਹੈ ਜੀ, ਕੰਪਲੇਂਟਾਂ ਪਾਈਆਂ ਸੀਗੀਆਂ, ਇੰਨਾ ਜ਼ਰੂਰ ਕਹਿੰਦੇ ਫੋਨ ਕਰਕੇ ਵੀ ਤੂੰ ਕੰਪਲੇਂਟ ਨਾ ਪਾ ਵੱਡੇ ਭਾਈ, ਤੇਰਾ ਹੱਲ ਨਹੀਂ ਹੁੰਦਾ ਕੋਈ।
ਇਹ ਕਹਿੰਦੇ?
ਇੰਨਾ ਕਹਿ ਦਿੰਦੇ ਆ। ਮੈਂ ਆਪ ਖੁਦ ਪਾਈਆਂ ਗਿਆਰਾਂ ਸੌ ਨੰਬਰ ਤੇ, ਜੇਈ ਸਾਹਿਬ ਦਾ ਫੋਨ ਆਇਆ, ਕਹਿੰਦਾ ਵੱਡੇ ਭਾਈ ਕੰਮ ਹੋਈ ਜਾਂਦਾ, ਮਸ਼ੀਨਾਂ ਉਹ ਪਈਆਂ, ਪੈਪਾਂ ਪਈ ਜਾਂਦੀਆਂ, ਪਰ ਹੱਲ ਹੁੰਦਾ ਹੀ ਹੋਊਗਾ, ਤੂੰ ਜਿਹਨੇ ਮਰਜ਼ੀ ਕੰਪਲੇਂਟਾਂ ਪਾ ਲੈ, ਕੋਈ ਹੱਲ ਨਹੀਂ ਇਹਦਾ।
ਕੀ ਹਾਲਾਤ ਨੇ ਮੰਡੀ ਦੇ ਬਾਈ?
ਬਹੁਤ ਬੁਰਾ ਹਾਲ ਹੈ ਜੀ।
MLA ਦੇਖਿਆ ਕਦੇ?
ਨਾ ਜੀ, ਕਿਤੇ ਦੇਖੇ ਨਹੀਂ ਜੀ ਕਿਹੋ ਜਿਹਾ ਹੋਇਆ ਜੀ ਹੁੰਦਾ ਇੰਨੇ ਰੰਗ।
ਅੱਛਾ, ਜਿੱਤਣ ਤੋਂ ਬਾਅਦ ਨਹੀਂ ਦੇਖਿਆ?
ਨਾ ਜੀ, ਕਿਤੇ ਨਹੀਂ ਮਿਲਿਆ ਜੀ ਬਾਈ।
ਫਿਰ ਕਿਵੇਂ ਚੱਲਦੀ ਹੈ ਮੰਡੀ, ਕਿਵੇਂ
ਇਹ ਮੰਡੀ ਦੇ ਵਿੱਚ ਸਾਡੇ ਸਾਡੇ ਲੋਕ ਜਾਈ ਜਾਂਦੇ ਜੀ, ਦਸ ਪੰਦਰਾਂ ਘਰ ਹੁਣ ਜਾ ਰਹੇ ਆ ਚੰਡੀਗੜ੍ਹ ਨੂੰ ਸ਼ਿਫਟ ਹੋ ਗਏ ਇੱਥੋਂ।
ਅੱਛਾ।
ਬਾਜ਼ਾਰ ਹੋਏ ਖਾਲੀ ਹੋ ਜਾਣਗੇ ਦੋ ਸਾਲਾਂ ਨੂੰ, ਦੇਖੋਗੇ ਬਾਜ਼ਾਰ ਖਾਲੀ ਹੋਣਗੇ ਇੱਥੇ ਜੇ ਆਹੀ ਹਾਲਾਤ ਰਹੇ ਤਾਂ।
ਹਾਂ।
ਦਸ ਬਾਰਾਂ ਘਰ ਤਾਂ ਹੁਣ ਤਿਆਰੀ ਕਰ ਲਈ ਇਹਨਾਂ, ਇਕੱਤੀ ਮਾਰਚ ਨੂੰ ਜਾ ਰਹੇ ਆ। ਪੰਜ ਸੱਤ ਦੁਕਾਨਾਂ ਬੰਦ ਹੋ ਜਾਣਗੀਆਂ, ਮੇਨ ਬਾਜ਼ਾਰ 'ਚ ਕੰਮ ਹੈ ਨਹੀਂ, ਭੁੱਖੇ ਮਰਦੇ ਆ ਲੋਕ, ਹੁਣ ਕਰਨ ਵੀ ਕੀ।
ਫਿਰ ਮੁੱਖ ਮੰਤਰੀ ਸਾਹਿਬ ਵੀ ਆਏ ਸੀ, ਆ ਕੇ ਇੱਥੋਂ ਦੀ ਲੰਘੇ ਆ, ਇੱਥੋਂ ਰੈਲੀ ਵੀ ਕਰਕੇ ਗਏ ਆ, ਫਿਰ ਕੀ ਲੱਗਦਾ ਕਿ ਉਹਨਾਂ ਦੇ ਦ- ਗੱਲਾਂ?
ਨਹੀਂ ਜੀ, ਉਹਨਾਂ ਦੇ ਤਾਂ ਕੋਈ ਜੂੰ ਨਹੀਂ ਸਰਕਦੀ, ਉਹਨਾਂ ਨੂੰ ਕੋਈ ਗੱਲ ਦੀ ਨਹੀਂ ਪਤਾ, ਮੌੜ ਮੰਡੀ ਨਹੀਂ ਪਤਾ ਵੀ ਹੈਗੀ ਹੈ ਕਿ ਨਹੀਂ ਹੈਗੀ, ਸ਼ਹਿਰ ਹੀ ਨਹੀਂ ਪਤਾ ਵੀ ਹੈਗਾ ਕਿ ਨਹੀਂ ਹੈਗਾ।
ਅੱਛਾ।
ਮੌੜ ਮੰਡੀ ਬਾਰੇ ਨਹੀਂ ਪਤਾ ਉਹਨਾਂ ਨੂੰ, ਮੌੜ ਮੰਡੀ ਭੁੱਲ ਗਏ ਜੀ ਉਹ। ਇਹ ਹੁਣ ਜੀ ਜਦੋਂ ਵੋਟਾਂ ਆਉਣਗੀਆਂ ਉਦੋਂ ਹੀ ਆਉਣਗੇ, ਉਦੋਂ ਪਤਾ ਲੱਗੂ ਜੀ ਮੌੜ ਮੰਡੀ ਹੈਗੀ ਹੈ ਕਿ ਨਹੀਂ ਹੈਗੀ।
ਪਾਉਂਗੇ ਵੋਟਾਂ?
ਨਹੀਂ ਜੀ, ਹੁਣ ਤਾਂ ਨਹੀਂ ਪੈਂਦੀਆਂ ਵੋਟਾਂ, ਅਸੀਂ ਤਾਂ ਪਹਿਲਾਂ ਹੀ ਪਾਈ, ਹੁਣ ਕਦੋਂ ਪਾਵਾਂਗੇ। ਇਹ ਮੌੜ ਪਾਸ ਫਿਲੌਰ ਪਾਸ, ਜਿਹੜਾ ਸੀਟ ਇੱਥੋਂ ਜਿੱਤ ਗਿਆ ਸਾਰੇ ਜਿੱਤਣਗੇ, ਜੇ ਇੱਥੋਂ ਹਾਰ ਗਿਆ ਸਾਰੇ ਹਾਰਨਗੇ।
ਅੱਛਾ।
ਹਾਂ, ਇਹ ਪੱਕੀ ਹੈ ਜੀ ਇਹ ਮੌੜ ਮੰਡੀ, ਜਿਹੜਾ ਮਰਜ਼ੀ ਬੰਦਾ ਆ ਗਿਆ, ਮੌੜ ਪਾਸ ਫਿਲੌਰ ਪਾਸ, ਜਿਹੜਾ ਮਰਜ਼ੀ ਆਈ ਜੀ, ਇਹ ਕੰਮ ਪੱਕਾ ਹੀ ਹੁੰਦਾ ਹੈ।
ਤੇ ਫਿਰ ਕਿਵੇਂ ਬਦਬੂ ਦੇ ਵਿੱਚ ਤਾਂ ਤਾਂ ਖਾਣਾ ਪੀਣਾ ਵੀ ਔਖਾ ਹੋ ਜਾਂਦਾ ਹੋਣਾ?
ਪੂਰਾ ਬੁਰਾ ਹਾਲ ਹੈ ਜੀ। ਤੁਸੀਂ ਕਿਸੇ ਪਾਸੇ ਰਸਤਾ ਨਹੀਂ ਹੈਗਾ ਜੀ ਆਉਣ ਵਾਸਤੇ, ਜੇ ਕੋਈ ਬਾਹਰੋਂ ਆਉਣਾ ਹੋਵੇ ਉਹਨਾਂ ਵਾਸਤੇ ਰਸਤਾ ਹੈ ਨਹੀਂ।
ਹਾਂ ਹਾਂ
ਹੁਣ ਦੁਕਾਨਾਂ ਤੁਸੀਂ ਆ ਦੇਖ ਲਓ, ਸਾਰਾ ਬਾਜ਼ਾਰ ਆ ਹੁਣ ਇੱਕ ਦੋ ਦਿਨ ਸੁੱਕਿਆ ਇਹ ਬਾਜ਼ਾਰ ਨਹੀਂ, ਸਾਰਾ ਦਿਨ ਇੱਥੇ ਪਾਣੀ ਦੀ ਬਦਬੂ ਹੀ ਮਾਰਦੀ ਆ।
ਹਾਂ ਹਾਂ
ਸੇਫ ਕੋਈ ਨਹੀਂ ਹੈਗੀ ਚੀਜ਼ ਇੱਥੇ ਕੋਈ ਚੀਜ਼ ਵੀ।
ਨਗਰ ਕੌਂਸਲ ਦਾ ਤਾਂ ਇਹ ਹਾਲ ਹੈ ਜੀ, ਜੇ ਉਹਨਾਂ ਨੂੰ ਕਹਿ ਦੇਣਾ ਦੋ ਟੂਬਾਂ ਠੀਕ ਕਰ ਦਿਓ, ਕਹਿਣਗੇ ਸਾਡੇ ਕੋਲੇ ਹਜੇ ਕਮੇਟੀ ਸਮਾਨ ਨਹੀਂ ਹੈਗਾ।
ਹਾਂ ਹਾਂ ਅੱਛਾ,
ਦੱਸੋ, ਦੋ ਟੂਬਾਂ ਠੀਕ ਕਰਨ ਵਾਸਤੇ ਮੈਂ ਆਪ ਖੁਦ ਫੋਨ ਕੀਤਾ ਜੀ, ਕਾਲੀ ਸਾਡੇ ਕੋਲੇ ਕਹਿਣਗੇ ਸਮਾਨ ਨਹੀਂ ਹੈਗਾ।
ਕਾਲੀ ਕੀੜੀ ਫੇਰ ਦਿੰਦੇ ਆ।
ਦੱਸੋ ਫਿਰ ਸਮਾਨ ਅਸੀਂ ਲੈ ਕੇ ਦਈਏ ਜੀ?
ਹਾਂ, ਜਦੋਂ ਫੋਨ ਕਰਦੇ ਆਹੀ ਹੁੰਦਾ ਹਾਲਾਤ।
ਆਈ ਆਉ ਕਮੇਟੀ 'ਚ ਫੋਨ ਕਰ ਦਿੰਦੇ ਆ ਜੀ, ਗਲੀ 'ਚ ਟੂਬਾਂ ਖਰਾਬ ਹੋਈਆਂ ਪਈਆਂ ਕਰ ਜੋ, ਕਹਿਣਗੇ ਸਮਾਨ ਨਹੀਂ।
ਹਾਂ,
ਰਿਕਾਰਡਿੰਗ ਵੀ ਪਈ ਹੈ ਕਮੇਟੀ ਵਾਲੇ ਮੁਲਾਜ਼ਮਾਂ ਦੀ। ਦੱਸੋ,
ਤੇ ਕਿਸੇ ਦੀ ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ, ਕੋਈ ਨਹੀਂ ਸੁਣਦਾ ਜੀ ਇੱਥੇ, ਕੌਣ ਸੁਣਦਾ?
ਕੀ ਕੀ ਮੰਗ ਹੁਣ, ਮੇਨ ਮੰਗ ਨੂੰ ਲੈ ਕੇ ਕੀ?
ਦੇਖੋ, ਮੇਨ ਮੰਗ ਤਾਂ ਸਾਡੀ ਇਹੀ ਹੈ ਜੀ ਕਿ ਇੱਕ ਤਾਂ ਮਾਨਯੋਗ ਹਾਈ ਕੋਰਟ ਦੇ ਅਸੀਂ ਪੀ I L ਵੀ ਪਾਈ ਹੋਈ ਹੈ ਕਿ ਇੱਕ ਤਾਂ ਉੱਥੇ ਇਹ ਰਿਟਰਨ ਰੂਪ 'ਚ ਜਵਾਬ ਦੇ ਦੇਣ, ਟਾਈਮ ਵੱਧ ਜਵਾਬ ਦੇ ਦੇਣ, ਸਾਨੂੰ ਇਹ ਦੱਸਣ ਕਿ ਕਿੰਨੇ ਟਾਈਮ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਗਰੰਟੀ ਨਾਲ ਕਿ ਕੰਮ ਕਰਨਗੇ, ਤੇ ਇਸ ਗੱਲ ਦੀ ਰਿਸਪੌਂਸਿਬਿਲਟੀ ਮੰਨਣ ਕਿ ਜਿੰਨਾ ਚਿਰ ਟੈਂਪਰੇਰੀ ਪਰਮਾਨੈਂਟ ਹੱਲ ਨਹੀਂ ਹੁੰਦਾ ਓਨਾ ਚਿਰ ਟੈਂਪਰੇਰੀ ਹੱਲ ਤੋਂ ਵਾਂਝੇ ਨਹੀਂ ਰੱਖਿਆ ਜਾਊਗਾ।
ਹੂੰ ਹੂੰ
ਜੇ ਵਾਂਝੇ ਰੱਖ ਜੇ ਕੋਈ ਕੋਈ ਪ੍ਰੋਬਲਮ ਆਊਗੀ ਤਾਂ ਉਹਦੇ ਲਈ ਰਿਸਪੌਂਸੀਬਲ ਕੌਣ ਹੈ, ਕਿਹਦੇ ਉੱਤੇ ਐਫ ਆਈ ਆਰ ਦਰਜ ਹੋਊਗੀ?
ਹੂੰ ਹੂੰ
ਤੁਸੀਂ ਹਸਪੀਟਲ ਬਾਜ਼ਾਰ ਦੇ ਵਿੱਚ ਤੁਹਾਨੂੰ ਦਿਖਾ ਕੇ ਲਿਆਵਾਂਗੇ ਅਸੀਂ, ਤੁਸੀਂ ਦੇਖੋਗੇ ਉੱਥੇ ਸੀਵਰੇਜ ਦਾ ਹਾਲ, ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਡੱਗੇ ਬਾਜ਼ਾਰ ਦੇ ਵੀ ਡੱਗੇ ਇਸ ਤਰ੍ਹਾਂ ਹੈਗੇ ਆ, ਹਨਾ, ਓਪਨ, ਬਿਲਕੁਲ ਓਪਨ ਡੱਗ ਪਿਆ, ਤੁਸੀਂ ਜਾ ਕੇ ਦੇਖ ਕੇ ਆਓ।
ਹੂੰ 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 ਹਾਂ
ਵੀਡੀਓ 'ਚ ਪਾਓ ਇੱਕ ਵਾਰ ਤੁਸੀਂ ਉਹ ਚੀਜ਼ ਆ। ਹਸਪਤਾਲ ਬਾਜ਼ਾਰ 'ਚ ਆ ਕੇ ਦੇਖੋ, ਡੱਗ ਹੈ ਜਿਹੜਾ, ਉਹਦਾ ਢੱਕਣ ਰੱਖਣ ਦੀ ਬਜਾਏ ਉਹਨੂੰ ਉੱਪਰ ਇੱਕ ਤਰੀਕੇ ਨਾਲ ਊਂ ਰੱਖਤਾ, ਚਾਹੇ ਉਹਦੇ 'ਚ ਕਾਰ ਵੱਜੇ, ਕੁਛ ਵੱਜੇ, ਕੋਈ ਜ਼ਿੰਮੇਵਾਰੀ ਨਹੀਂ।
ਹਾਂ
ਉਹਦੇ 'ਚ ਪਾਣੀ ਉੱਪਰ ਤੱਕ ਆ ਚੁੱਕਿਆ। ਚਲੋ ਮਾੜਾ ਤੁਹਾਨੂੰ ਦਿਖਾ ਕੇ ਲਈਏ।
ਹੂੰ ਮਤਲਬ ਜਿੱਥੇ ਲੋਕ ਬਿਮਾਰੀਆਂ ਠੀਕ ਕਰਾਉਣ ਆਉਂਦੇ ਆ, ਉਹ ਬਿਮਾਰੀਆਂ ਦਾ ਘਰ ਆ।
ਬਿਲਕੁਲ ਬਿਲਕੁਲ।
ਹਸਪਤਾਲ ਦੇ ਵਿੱਚ ਵੀ ਬੁਰਾ ਹਾਲ ਹੀ ਹੈ ਜੀ। ਕੋਈ ਹਸਪਤਾਲ ਜਿਹੜਾ ਜਿਹੜਾ ਸਰਕਾਰੀ ਹਸਪਤਾਲ ਆ ਨਾ, ਉੱਥੇ ਵੀ ਕੋਈ ਆਸੇ ਪਾਸੇ ਕੋਈ
ਹਾਂਜੀ, ਬਿਲਕੁਲ। ਹਾਂ, ਇੱਕ ਵੀ ਡਾਕਟਰ ਨਹੀਂ ਹੈਗਾ ਉੱਥੇ।
ਇਹ ਸਰਕਾਰੀ ਹਸਪਤਾਲ ਨਹੀਂ,
ਸਫਾਈ ਹੈ ਨਹੀਂ ਕੋਈ ਉੱਥੇ,
ਹਾਂ,
ਇਹ ਮੁਰਦਾ ਘਰ ਹੈ।
ਅੱਛਾ, ਹਸਪਤਾਲ ਨਹੀਂ ਹੈਗਾ।
ਕੋਈ ਸਫਾਈ ਨਹੀਂ।
ਨਹੀਂ, ਚਲੋ ਤੁਸੀਂ ਮਾੜਾ ਇੱਕ ਵਾਰ ਚਲੋ ਤਾਂ ਸਹੀ ਸਰ,
ਤੁਹਾਨੂੰ ਐ ਨਹੀਂ ਪਤਾ ਲੱਗਾ ਵੀ ਸਰਕਾਰੀ ਸਰਕਾਰੀ ਹਸਪਤਾਲ ਹੈ ਕਿੱਥੇ। ਪਹਿਲੀ ਗੱਲ ਤਾਂ ਸਰਕਾਰੀ ਹਸਪਤਾਲ ਦੇ ਗੇਟ ਲੱਗਿਆ ਹੁੰਦਾ ਬਾਹਰ ਵੀ ਸਿਵਲ ਹਸਪਤਾਲ ਆ, ਜਾਂ ਬਾਉਂਡਰੀ ਚਾਰ ਫੁੱਟੀ ਹੁੰਦੀ ਹੈ, ਲਾਲ ਕੰਧ ਕੱਢੀ ਹੁੰਦੀ ਹੈ।
ਹਾਂ ਹਾਂ ਹਾਂ,
ਜੇ ਕੋਈ ਕਿਸੇ ਦਾ ਐਕਸੀਡੈਂਟ ਹੋ ਜੇ, ਹੋਰ ਹੋ ਜੇ, ਪਹਿਲੀ ਗੱਲ ਤੁਹਾਨੂੰ ਸਰਕਾਰੀ ਹਸਪਤਾਲ ਨਹੀਂ ਲੱਭਣਾ,
ਬਠਿੰਡੇ ਭੇਜ ਦਿੰਦੇ ਨੇ
ਪਰ ਲੱਭਣਾ ਹੀ ਨਹੀਂ।
ਇੱਕ ਵਾਰ ਚੱਲੋ ਤਾਂ ਸਹੀ ਸਰ,
ਲੱਭਣਾ ਹੀ ਨਹੀਂ ਜੀ।
ਹਾਂ,
ਫਿਰ ਦੂਜੀ ਨੰਬਰ, ਜਿਹੜੇ ਆਪਣੇ ਕੋਈ ਵਿਚਾਰੇ ਪਿੰਡਾਂ ਚੋਂ ਮੁੰਡੇ ਕੁੜੀਆਂ ਆਉਂਦੇ ਆ ਦਿਹਾੜੀ ਕਰਨ, ਉਹਦੇ ਦੁ- ਦੁਕਾਨਾਂ ਤੇ ਆਉਂਦੇ ਆ, ਉਹ ਛੇ ਵਜੇ ਤੋਂ ਪਹਿਲਾਂ ਜਾਣ ਦੀ ਕਰਦੇ ਆ।
ਵੀਡੀਓ ਆਪਾਂ ਫੇਰ ਪਤਾ ਲੱਗੂਗਾ।
ਰਸਤੇ ਵਿੱਚ ਲੁੱਟਾਂ ਖੋਹਾਂ ਹੁੰਦੀਆਂ, ਕੋਈ ਉਹਨਾਂ ਮੋਬਾਈਲ ਖੋਹਿਆ ਗਿਆ, ਕੋਈ ਉਹਨਾਂ ਵਹੀਕਲ ਖੋਹਿਆ ਗਿਆ, ਕੋਈ ਉਹਨਾਂ ਦੇ ਤੁਰੇ ਦੇ ਕਾਂਟੇ ਖੋਹ ਕੇ ਲੈ ਗਏ। ਕੋਈ ਸੁਣਵਾਈ ਹੈ ਨਹੀਂ, ਕੋਈ ਸੁਣਵਾਈ ਨਹੀਂ ਜੀ।
ਕੋਈ ਸੁਣਵਾਈ ਨਹੀਂ।
ਜੇ ਤੁਸੀਂ ਇਕੱਲੇ ਇਕੱਲੇ ਮੁੰਡੇ ਜਿਹੜੇ ਮੁੰ- ਆਪਣੇ ਦੁਕਾਨਾਂ ਦੇ ਕੰਮ ਕਰਦੇ ਮੁਲਾਜ਼ਮ ਵਿਚਾਰੇ ਪਿੰਡ ਪਿੰਡ ਦੇ ਦਿਹਾੜੀ ਬੰਦੇ ਆਉਂਦੇ ਆ, ਕੋਈ ਜੇ ਕਿਸੇ ਦਾ ਮੋਬਾਈਲ ਖੋਹ ਕੇ ਲਿਆ, ਇਹ ਨਹੀਂ ਵੀ ਤੁਹਾਨੂੰ ਉਹਦਾ ਮੋਬਾਈਲ ਮਿਲ ਜੂਗਾ। ਜੇ ਕਿਸੇ ਮੰਤਰੀ ਦਾ ਮੋਬਾਈਲ ਖੋਹਿਆ ਗਿਆ, ਤੁਹਾਨੂੰ ਘੰਟੇ ਬਾਅਦ ਮੋਬਾਈਲ ਮਿਲ ਜੂਗਾ,
ਮਿਲ ਜੂ। ਹਾਂ, ਸਹੀ ਹੈ ਜੀ ਗੱਲ।
ਮਿਲ ਜੂ ਮੋਬਾਈਲ ਜੀ। ਫਿਰ ਤੁਸੀਂ ਹਸਪਤਾਲ ਬਾਜ਼ਾਰ ਜਾ ਕੇ ਦੇਖੋ, ਕੋਈ ਉੱਥੇ ਤੁਹਾਨੂੰ ਪਤਾ ਹੀ ਲੱਗਣਾ ਹਸਪਤਾਲ। ਤੁਸੀਂ ਆਪਾਂ ਤੁਸੀਂ ਸਾਡੇ
ਇਹ ਤੋਂ ਪਹਿਲਾਂ ਹਾਲਾਤ ਇਹੋ ਜਿਹੇ ਕਦੇ ਦੇਖੇ ਸੀ ਇਹ ਮੰਡੀ ਦੇ, ਜਿਵੇਂ ਲਗਾਤਾਰ ਆ ਇੰਨਾ ਸਮਾਂ?
ਜੀ। ਨਾ।
ਮੈਨੂੰ ਤਾਂ ਇੰਨਾ ਪਤਾ ਜੀ, ਇਹ ਵੋਟਾਂ ਦੋ ਹਜ਼ਾਰ ਬਾਈ ਚ ਪਈਆਂ।
ਹਾਂ ਹਾਂ
ਜਿਹੜੇ ਮੁੰਡੇ ਕੁੜੀਆਂ ਨੇ ਵਿਆਹ ਕਰਾਉਣੇ ਸੀ, ਉਹ ਕਹਿੰਦੇ ਅਸੀਂ ਬਾਅਦ ਚ ਵਿਆਹ ਕਰਾਵਾਂਗੇ ਪੱਚੀ ਤੋਂ। ਉਹ ਕਹਿੰਦੇ ਕਿਉਂ? ਕਹਿੰਦੇ ਇੱਥੇ ਚੰਡੀਗੜ੍ਹ ਬਣ ਜੂਗਾ।
ਵੀ ਕੁੜੀ ਕਹਿੰਦੀ ਮੈਂ ਤਾਂ ਵਿਆਹ ਪਾਪਾ ਪੱਚੀ ਕਰਾਉਂਗੀ। ਮੈਂ ਪੁੱਤ ਕਿਉਂ? ਕਹਿੰਦੀ ਚੰਡੀਗੜ੍ਹ ਬਣ ਜੂ ਇੱਥੇ। ਨਾ ਚੰਡੀਗੜ੍ਹ ਰਿਹਾ ਨਾ ਕੋਈ ਹੋਰ, ਪਿੰਡਾਂ ਨਾਲੋਂ ਭੈੜਾ ਹਾਲ ਹੋ ਗਿਆ ਤਾਂ। ਮੁੰਡੇ ਕੁੜੀਆਂ ਬਲਕਿ ਵਿਆਹ ਹੀ ਨਹੀਂ ਹੋਇਆ, ਕਿਸੇ ਦਾ ਮੁੰਡਾ ਨਹੀਂ ਵਿਆਹਿਆ ਜਾਂਦਾ, ਕਿਸੇ ਦੀ ਕੁੜੀ ਨਹੀਂ ਵਿਆਹੀ ਜਾਂਦੀ।
ਅੱਛਾ ਅੱਛਾ, ਤੁਹਾਨੂੰ ਆਸ ਉਮੀਦ ਤੁਹਾਨੂੰ ਉਮੀਦ ਸੀਗੀ ਵੀ ਚੰਡੀਗੜ੍ਹ ਬਣਾ ਦੇਣਗੇ?
ਜੇ ਕੋਈ ਦਾ ਬੱਸ ਤਾਈਓ ਕੁੜੀ ਮੁੰਡੇ ਦੇ ਵਿਆਹ ਲੇਟ ਹੋ ਗਏ ਜੀ।
ਤੁਸੀਂ ਮੋੜ ਕਲਾਂ ਦਾ ਹਾਲ ਦੇਖ ਲਓ ਜਾ ਕੇ।
ਚਾਰ ਸਾਲ ਚਾਰ ਸਾਲ ਮੁੰਡੇ ਕੁੜੀਆਂ ਨੇ ਪੂਰਾ ਸੰਤਾਪ ਚ ਲਈ ਵਿਆਹ ਸੀ ਚੰਡੀਗੜ੍ਹ 'ਚ ਕਰਾਉਣਾ।
ਅੱਛਾ,
ਉਹ ਨਾ ਚੰਡੀਗੜ੍ਹ ਰਿਹਾ ਨਾ ਤੇ ਮੋੜ ਰਿਹਾ। ਬੱਸ ਸਟੈਂਡ ਤੋਂ ਬੰਦਾ ਆਉਂਦਾ ਆਲਾ ਪਹਿਲੀ ਮੁੜ ਜਾਂਦਾ, ਜਦੋਂ ਡਾਕਟਰ ਮਹਿਮੂਦ ਦੇ ਬਾਹਰ ਜਨ ਕਿਹੜੀ ਆਪਣੀ ਕਿਹੜੀ ਲਈ ਚੱਲ ਮਿਲਦੀ ਉੱਥੇ ਮੁੜ ਜਾਂਦਾ ਆਲਾ।
ਹੁਣ ਤਾਂ ਫਿਰ ਰਿਸ਼ਤੇ ਵੀ ਹੁਣ ਹਟ ਗਏ ਹੋਣਗੇ।
ਰਿਸ਼ਤਾ ਹੁੰਦੇ ਨਹੀਂ ਜੀ, ਜਿਹੜੇ ਹੁੰਦੇ ਆ ਜਿਹੜੇ ਹੁੰਦੇ ਆ ਵੀ ਲੁੱਟੀ ਜਾਂਦੇ ਆ।
ਕਰੂ ਕਿਹੜਾ ਇਸੇ
ਕਿਉਂ ਵੀ ਨਹੀਂ ਗੱਲ ਸਹੀ ਹੈ ਗਲਤ ਹੈ?
ਜਮਾ ਲੱਖ ਰੁਪਏ ਗੱਲ ਹੈ ਜੀ।
ਜਿਹੜੇ ਹੁੰਦੇ ਆ ਵੀ ਲੁੱਟੀ ਜਾਂਦੇ ਆ। ਜੇ ਕੋਈ ਹੁੰਦਾ ਤਾਂ ਜੀ ਲਵ ਮੈਰਿਜ ਹੁੰਦੀ ਹੈ ਕੋਈ ਮੁੰਡੇ ਕੁੜੀ ਦੀ, ਮਾਂ ਪਿਓ ਰਾਹੀਂ ਰਿਸ਼ਤਾ ਨਹੀਂ ਹੁੰਦਾ ਹੁਣ।
ਸਹੀ ਗੱਲ ਹੈ।
ਉਹ ਤਾਂ ਕਹਿੰਦੇ ਅਸੀਂ ਜਦੋਂ ਚੰਡੀਗੜ੍ਹ ਬਣ ਗਿਆ ਫੇਰ ਹੀ ਕਰਾਵਾਂਗੇ ਰਿਸ਼ਤਾ, ਚੰਡੀਗੜ੍ਹ ਬਣਨਾ ਨਹੀਂ ਤੇ ਰਿਸ਼ਤਾ ਹੋਣਾ ਨਹੀਂ।
ਇਹ ਮਤਲਬ ਤੁਹਾਡੀ ਜਿੰਨੀ ਵੀ ਐਂਟਰੀ ਆ ਸਾਰਿਆਂ ਦੇ ਪਾਣੀ ਇਦਾਂ ਹੀ ਖੜਾ, ਕਿਸ਼ਤੀਆਂ ਛੱਡਣ ਵਾਲਾ ਕੰਮ ਹੋਇਆ ਪਿਆ ਫਿਰ ਤਾਂ।
ਇਹੀ ਹੈ ਜੀ। ਕਿਸ਼ਤੀ ਵੀ ਮਿਲਾਈ ਕਿ ਕਿਸ਼ਤੀ ਜੋ ਕਿ
ਪਾਣੀ ਪਾਣੀ ਹੋ ਗਈ ਮਿੱਤਰਾ, ਪਾਣੀ ਪਾਣੀ ਹੋ ਗਈ ਮਿੱਤਰਾ।
ਉਹ ਕੰਮ ਹੋਇਆ ਪਿਆ।
ਹਾਂ, ਪਾਣੀ ਪਾਣੀ ਹੋ ਗਈ ਮਿੱਤਰਾ, ਉਹ ਲੈ ਪੈਸਾ।
ਜੋ ਦੁਕਾਨ ਦੇ ਵਪਾਰ ਹੈ ਨਹੀਂ ਜੀ, ਕਿਸ਼ਤੀ 'ਚ ਵੀ ਤੇਲ ਪਾਉਣ ਨੂੰ ਪੈਸੇ ਕਿੱਥੋਂ ਲਿਆਵਾਂਗੇ?
ਹਾਂ,
ਕਿਸ਼ਤੀ ਵੀ ਤਾਂ ਕਿਸੇ ਦੇ ਚੱਲੂਗੀ ਨਾ ਕਿਰਾਏ।
ਪਤਾ ਕੀ ਗੱਲ ਹੈ ਜੀ, ਪਾਣੀ ਹੋਣ ਕਰਕੇ ਜਿਹੜਾ ਗਾਹਕ ਹੈ ਸਾਰਾ ਤਲਵੰਡੀ ਰਾਮਪੁਰਾ ਡਿਵਾਈਡ ਹੋ ਗਿਆ। ਕਿਉਂ ਮੌ- ਮੌੜ 'ਚ ਐਂਟਰੀ ਹੈ ਨਹੀਂ ਉਹਨਾਂ ਦੀ, ਤਾਂ ਗਾਹਕ ਆਊ ਕਿੱਥੋਂ ਜੀ? ਇਸ ਕਰਕੇ ਸਾਰਾ ਗਾਹਕ ਹੈ ਉਹ ਇੱਧਰ ਹੀ ਆਉਂਦੀ ਵੀ ਹੈ, ਉੱਧਰ ਹੀ ਜਾਣ ਲੱਗੇ। ਹਾਂ, ਪਰਲੇ ਪਾਸੇ ਹਾਂ, ਸਾਰਾ ਵਪਾਰ ਟੁੱਟ ਗਿਆ ਮੰਡੀ ਦਾ।
ਹੁਣ ਤੁਸੀਂ ਐਂ ਦੇਖੋ, ਕੁੜੀਆਂ ਸਕੂਲ ਕੋਲ ਦੇਖੋ ਜੀ ਕੀ ਹਾਲ ਹੈ, ਕੀ ਡਰੇ ਹੈ ਸੜਕ ਹੈ, ਕਿਤੇ ਏਡਾ ਉੱਚਾ ਡਲਾ ਹੈ, ਕਿਤੇ ਏਡਾ ਉੱਚਾ ਡਲਾ ਹੈ, ਕਿਤੇ ਕਿਤੇ ਭਾਜੀ ਬੰਦਾ ਡਿੱਗ ਸਕਦਾ। ਕੋਈ ਰਸਤਾ ਸੇਫ ਨਹੀਂ ਮੰਡੀ ਦਾ ਵੀ ਆਪਾਂ ਕਹੀਏ ਇੱਧਰ ਹੀ ਆ ਜਾਂਗੇ ਜਾਂ ਉੱਧਰ ਹੀ ਆ ਜਾਂਗੇ, ਕੋਈ ਸੇਫ ਨਹੀਂ। ਇਕੱਲਾ ਮਾੜਾ ਮੋਟਾ ਰਸਤਾ ਇਹਨਾਂ ਨੇ ਵਿਪਨ ਡਾਕਟਰ ਆ।
ਐਮਐਲਏ ਦੇ ਪਿੰਡ ਪੁੰਡ ਜਾ ਕੇ ਦੇਖ ਆਉਣਾ ਸੀ, ਉਹਦੇ ਘਰ ਘੁਰ ਜਾ ਕੇ ਦੇਖ ਆਉਣਾ ਸੀ ਕਿ ਆ ਘਰੇ ਘਰੇ ਮਿਲ ਜਾਣ।
ਉਹ ਮੈਂ ਤਾਂ ਗਿਆ ਸੀ ਜੀ, ਮੈਂ ਤਾਂ ਗਿਆ ਸੀ ਮੱਥਾ ਟੇਕਣ ਮਾਤਾ ਦੇ, ਮੱਥਾ ਜਾ ਵਿੱਚੇ ਉਹਨੂੰ ਮੱਥਾ ਟੇਕਣ ਜੇ ਮਿਲ ਜੂਗਾ, ਉਹ ਪੈਸੇ ਮਿਲਿਆ ਨਹੀਂ।
ਹਾਂ ਹਾਂ, ਐਮਐਲਏ ਮਿਲੇ।
ਉਹ ਮਿਲੂਗਾ ਜੀ ਅੱਜ ਜਦੋਂ ਪੈਸੇ ਇਕੱਠੇ ਕਰਨੇ ਹੋਏ, ਅੱਜ ਜਦੋਂ ਕੋਈ ਜਗ੍ਹਾ ਦੇ
ਅੱਛਾ,
ਆ ਮੇਲਾ ਆ ਰਿਹਾ ਜੀ ਹੁਣ, ਆ ਮੇਲਾ ਆ ਰਿਹਾ ਹੁਣ।
ਜੋ ਸਰਕਾਰੀ ਜਗ੍ਹਾ ਦੇ ਪੈਸੇ ਇਕੱਠੇ ਕਰਨੇ ਉਹ ਆਊਗਾ, ਉਦੋਂ ਆਊਗਾ।
ਉਦੋਂ ਹੀ ਫਿਰ ਤੁਹਾਡੇ ਕੋਲੇ ਆਊਗਾ ਮੰਡੀ।
ਨਹੀਂ ਜਿਹਦੋਂ ਪੈਸੇ ਲੈਣੇ ਆ, ਜਿਹਦੋਂ ਪੈਸੇ ਲੈਣੇ,
ਦੋ ਮਿੰਟ।
ਉਹ ਜਗ੍ਹਾ ਵੇਚਣ ਵਾਸਤੇ ਨਾ ਜਿਹੜੀ ਜਗ੍ਹਾ ਹੁੰਦੀ ਹੈ, ਠੇਕਾ ਹੁੰਦਾ ਹੈ, ਉਹ ਤੋਂ ਪੈਸੇ ਲੈਂਦੇ ਨੇ ਜੀ ਇੱਧਰ।
ਜਿਹਦੋਂ ਜਗ੍ਹਾ ਵੇਚਣ ਵਾਸਤੇ
ਜਿੱਥੇ ਖੇਡ ਖਿਡੌਣੇ ਵਾਲੇ ਦੁਕਾਨਾਂ ਲਾਉਂਦੇ, ਜਿੱਥੇ ਜਿੱਥੇ ਖੇਡ ਖਿਡੌਣੇ ਵਾਲੇ ਦੁਕਾਨਾਂ ਲਾਉਂਦੇ ਨਾ, ਫਿਰ ਉਹਨਾਂ ਦੇ ਪੈਸੇ ਬੰਨਦੇ ਆ ਉਹ ਵੀ ਇਹ ਤੋਂ ਇੰਨੇ ਪੈਸੇ ਲਓ, ਇਹ ਤੋਂ ਇੰਨੇ ਪੈਸੇ ਲਓ।
ਉਹ ਉਹ ਹੁਣ ਉਹ ਐਮਐਲਏ ਕੋਲੇ ਜਾਂਦੇ ਆ।
ਹਾਂ, ਉਹ ਐਮਐਲਏ ਕੋਲ ਫਿਰ ਸਾਰੇ ਉਹਨਾਂ ਤੋਂ ਇਕੱਠੇ ਕਰਨਗੇ ਜੀ ਪੈਸੇ।
ਪੰਚਾਇਤ ਹੁੰਦੀ ਹੈ ਕਿ ਐਮਐਲਏ ਹੁੰਦਾ, ਉਹ ਸਾਡੇ ਦਰਸ਼ਨ ਹੋ ਜਾਣਗੇ ਮਾਤਾ ਦੇ ਬਹਾਨੇ
ਅੱਛਾ,
ਆਜੋ ਆਪਾਂ ਸਕੂਟਰੀ ਤੇ ਚੱਲਦੇ ਹਾਂ, ਤੁਹਾਨੂੰ ਡੱਗ ਦਿਖਾ ਕੇ ਲਿਆਨੇ ਇੱਕ ਸਾਡੀ ਬਾਜ਼ਾਰ 'ਚ ਡੱਗ ਦਿਖਾ ਕੇ ਲਿਆਨੇ, ਆਜੋ।
ਦਰਸ਼ਨ। ਲੋ ਬਾਈ ਜੀ ਨਾਲ।
ਹਾਂ ਸੁਣ।
ਤਾਂ ਇਹ ਇਹ ਮੌੜ ਦੀ ਤਸਵੀਰ ਹੈ, ਜਿਹੜੇ ਕਹਿੰਦੇ ਨੇ ਕਿ ਸਾਡੇ ਇੱਥੋਂ ਦੇ ਮੌਜੂਦਾ ਐਮਐਲਏ ਜਿਹੜੇ ਨੇ ਉਹ ਵੀ ਲਾਪਤਾ ਹੋਏ ਫਿਰਦੇ ਨੇ। ਐਮਐਲਏ ਨੂੰ ਦਿਸੇ ਦੀ ਅਸੀਂ ਉਦੋਂ ਦਿਸ ਰਹੇ ਸੀ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ, ਉਦੋਂ ਆ ਕੇ ਵੀਡੀਓ ਵੀ ਬਣਦੀਆਂ ਸੀ, ਤਸਵੀਰਾਂ ਵੀ ਖਿੱਚਦੇ ਸੀ, ਉਦੋਂ ਬੜਾ ਕੁਝ ਹੁੰਦਾ ਸੀ। ਪਰ ਅੱਜ ਹੁਣ ਦੇ ਸਮੇਂ ਦੇ ਵਿੱਚ ਅਸੀਂ ਕਦੇ ਐਮਐਲਏ ਦੀ ਸ਼ਕਲ ਤੱਕ ਨਹੀਂ ਦੇਖੀ, ਇੱਥੇ ਆ ਕੇ ਨਹੀਂ ਦੇਖਿਆ। ਉਹ ਕਹਿੰਦੇ ਨੇ ਕਿ ਰੱਬ ਸਹਾਰੇ ਰੱਬ ਆਸਰੇ ਜਿਹੜਾ ਇਹ ਸਭ ਕੁਝ ਚੱਲ ਰਿਹਾ ਆ। ਹਾਲਾਂਕਿ ਗੱਲ ਮੁੱਖ ਮੰਤਰੀ ਤੱਕ ਵੀ ਪਹੁੰਚੀ ਆ, ਗੱਲ ਪ੍ਰਸ਼ਾਸਨ ਤੱਕ ਵੀ ਜਿਹੜੀ ਪਹੁੰਚੀ ਆ, ਪਰ ਕੰਨਾਂ ਤੇ ਜੂੰ ਸਰਕਾਰ ਦੇ ਜਿਹੜੀ ਆ ਉਹ ਨਹੀਂ ਸਰਕਦੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।